ਜਦੋਂ ਸ਼ੇਰੇ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਹ ਜਦੋਂ ਕਦੇ ਬਿਪਤਾ ਹੜ੍ਹ ਆਉਣੇ, ਕੋਈ ਇਹੋ ਜਿਹਾ ਸੋਕਾ ਪੈ ਜਾਣਾ, ਮੀਂਹ ਨਾ ਪੈਣੇ, ਫਸਲਾਂ ਨਾ ਹੋਣੀਆਂ, ਤੇ ਉਹ ਭੰਡਾਰੇ ਖੋਲ੍ਹ ਦਿੰਦਾ ਸੀ। ਇਹ ਕਲਗੀਧਰ ਪਿਤਾ ਦੇ ਖੋਲ੍ਹੇ ਹੋਏ ਭੰਡਾਰੇ ਆ। ਇਹ ਮੰਨ ਕੇ ਚਲੋ ਮੁੱਕਣੇ ਹੀ ਨਹੀਂ ਆ। ਇਹ ਜਿੰਨਾ ਚਿਰ ਮੰਨ ਕੇ ਚਲੋ ਵੀ ਇਹ ਸੇਵਾਵਾਂ ਚੱਲਦੀਆਂ, ਮਹਾਰਾਜ ਦੀ ਕਿਰਪਾ ਦੇ ਨਾਲ ਖੁੱਲ੍ਹੇ ਭੰਡਾਰੇ ਚੱਲਦੇ ਹੀ ਰਹਿਣੇ ਆ ਜੀ।
ਇਹਨਾਂ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਹਿਲਾਂ ਤੇ ਅਸੀਂ ਉਸ ਸੰਗਤ ਦਾ, ਯੂਪੀ ਵਾਲੀ ਦਾ, ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਧੰਨਵਾਦ ਕਰਦੇ ਹਾਂ। ਤੇ ਜਦੋਂ ਧੁੰਨ ਸਾਹਿਬ ਵੀਰ ਜੀ ਨੇ ਦੱਸਿਆ ਵਾ ਵੀ ਜਦੋਂ ਇਹਨਾਂ ਨੂੰ ਵੀ ਪਤਾ ਲੱਗਾ, ਇਹ ਵੀ ਸਾਡੇ ਕੋਲ ਤੇਲ ਲੈ ਕੇ ਪਹੁੰਚੇ ਆ। ਇਹ ਨੌਜਵਾਨ ਵੀਰਾਂ ਦਾ ਬਹੁਤ ਜ਼ਿਆਦਾ ਉਪਰਾਲਾ ਜਿਨ੍ਹਾਂ ਨੇ ਸਾਡਾ ਉਹਨਾਂ ਨੂੰ ਦੱਸਿਆ ਤੇ ਫਿਰ ਉਹ ਸਾਡੇ ਤਾਈਂ ਪਹੁੰਚ ਕੀਤੀ ਆ।
ਉਹ ਕੈਂਪਾਂ ਨੂੰ ਇੱਕ ਹਾਈਪ ਹੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੰਨੀ ਜ਼ਿਆਦਾ ਮਿਲੀ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਵੀ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਵੀ ਕੈਂਪ ਲੱਗੇ ਹੁੰਦੇ ਸੀ, ਉਹਨਾਂ ਦੇ ਬੰਦਿਆਂ ਦੇ ਵੀ ਕੈਂਪ ਲੱਗੇ ਹੁੰਦੇ ਸੀ, ਪਰ ਜਿਹੜੇ ਲੋਕ ਨੌਜਵਾਨ ਕੇਸਰੀ ਨਿਸ਼ਾਨ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੀਆਂ ਫੋਟੋਆਂ, ਸੰਤਾਂ ਦੀਆਂ ਫੋਟੋਆਂ, ਦੀਪ ਸਿੱਧੂ ਦੀਆਂ ਫੋਟੋਆਂ, ਸ਼ਹੀਦਾਂ ਦੀਆਂ ਫੋਟੋਆਂ ਲਾ ਕੇ ਜਿਹੜੇ ਆਉਂਦੇ ਸੀ, ਉਹ ਬਸ ਇੱਕੋ ਹੀ ਗੱਲ ਕਹਿੰਦੇ ਸੀ ਵੀ ਅਸੀਂ ਹੋਰ ਕਿਸੇ ਦੇ ਕੈਂਪ 'ਚ ਨਹੀਂ ਜਾਣਾ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਤੇ ਬਾਈ ਦੀਪ ਸਿੱਧੂ ਦੁਆਰਾ ਜਿਹੜਾ ਚੱਲ ਰਿਹਾ ਕੈਂਪ ਉਹਨਾਂ ਦੇ ਵਿੱਚ ਜਾਣਾ ਵਾ।
ਇੱਥੇ ਅੱਜ ਰੈਲੀ ਕੀਤੀ, ਇੱਥੇ ਬੰਦਾ ਗੁਜ਼ਰ ਗਿਆ ਸੀ ਐਮ ਐਲ ਏ, ਉਹਦੀ ਉਹਦੀ ਰੈਲੀ ਸੀ ਅੱਜ। ਉੱਥੇ ਬਹੁਤ ਫੜਾਂ ਜਾਰੀਆਂ ਮਾਰੀਆਂ, ਫਲਾਨਾ ਇਸ ਤਰ੍ਹਾਂ ਦਾ, ਅਮਕੜਾ ਅਮਕੜਾ ਇਸ ਤਰ੍ਹਾਂ ਦਾ। ਮੈਂ ਟੀ ਵੀ 'ਤੇ ਸੁਣਦਾ ਸਾਰੀਆਂ ਗੱਲਾਂ ਉਹਦੀਆਂ, ਬੜਾ ਗੱਜਦਾ ਸੀ ਆਂਦਾ ਸੀ।
ਬਾਬਾ ਜੀ, ਆਪਾਂ ਹੀ ਬਣਾਈ ਆ ਸਰਕਾਰ, ਕੀ ਕਾਰਨ ਕੀ ਲੱਗਦਾ ਬਾਨਵੇਂ ਐਮ ਐਲ ਏ ਪੰਜਾਬ ਨੇ ਦੇ ਦਿੱਤੇ ਹੁਣ ਤੇ
ਇਹਨਾਂ ਨੂੰ ਵੋਟਾਂ ਨਹੀਂ ਪਾਉਂਦੇ ਤੇ ਆਪਾਂ ਇਹਨਾਂ ਨੂੰ ਨਹੀਂ ਵੋਟਾਂ ਪਾਉਂਦੇ, ਚਵਲਾਂ ਬੰਦੇ
ਹੈ ਤੇ ਬਾਨਵੇਂ।
ਆਪਾਂ ਨਹੀਂ ਇਹਨਾਂ ਨੂੰ ਵੋਟਾਂ।
ਗੱਡੀ ਦੀ ਚੈਕਿੰਗ ਇਹਨਾਂ ਨੇ ਪੂਰੀ ਕੀਤੀ ਆ ਪੁਲਿਸ ਨੇ, ਫਿਰ ਚੈਕਿੰਗ ਕੀਤੀ ਆ। ਫਿਰ ਫਿਰ ਜਦੋਂ ਅਸੀਂ ਜਾ ਕੇ ਪੁੱਛਿਆ ਵੀ ਗੱਡੀ ਦੀ ਚੈਕਿੰਗ ਕੀਤੀ ਕਿਉਂ ਆ, ਤੇ ਉਹ ਉਹਨਾਂ ਦਾ ਕਹਿਣਾ ਇਹ ਸੀ ਵੀ ਕੋਈ ਐਕਸੀਡੈਂਟ ਹੋਇਆ ਫਿਰੋਜ਼ਪੁਰ ਦੇ ਵਿੱਚ, ਉਹਦਾ ਕਰਕੇ ਭੁਲੇਖੇ ਦੇ ਨਾਲ ਤੁਹਾਡੀ ਗੱਡੀ ਦੀ ਚੈਕਿੰਗ ਹੋਈ। ਹਾਲਾਂਕਿ ਜਦੋਂ ਪੁਲਿਸ ਗੱਡੀ ਦੀ ਚੈਕਿੰਗ ਕਰਨ ਆਉਂਦੀ ਆ, ਉਦੋਂ ਪੁਲਿਸ ਇਹ ਗੱਲ ਪੁੱਛਦੀ ਆ ਵੀ ਜਿਹੜਾ ਮੁੰਡਾ ਗੱਡੀ ਚਲਾ ਰਿਹਾ ਹੁੰਦਾ, ਇਕੱਲਾ ਹੀ ਮੁੰਡਾ ਗੱਡੀ ਚਲਾਉਣ ਵਾਲਾ, ਉਹਨੂੰ ਪੁਲਿਸ ਪੁੱਛਦੀ ਆ, ਚੈਕਿੰਗ ਕਰਨ ਤੋਂ ਪਹਿਲਾਂ ਪੁੱਛਦੀ ਆ ਵੀ ਕੀ ਇਹ ਗੱਡੀ ਰਜਿੰਦਰ ਸਿੰਘ ਤਲਵੰਡੀ ਦੀ ਆ। ਸੋ ਜਿੱਥੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਆ ਨਾ, ਕੋਈ ਇੱਦਾਂ ਦਾ ਇਲਾਕਾ ਨਹੀਂ ਆ ਵੀ ਜਿੱਥੇ ਹੜ੍ਹ ਆਏ ਹੋਣ ਤੇ ਸਾਡੀ ਟੀਮ ਨਾ ਪਹੁੰਚੀ ਹੋਵੇ। ਸਾਡੀ ਟੀਮ ਹਰ ਥਾਂ 'ਤੇ ਜਿੰਨੀ ਯੋਗਤਾ ਸਾਡੀ ਟੀਮ ਰੱਖਦੀ ਆ, ਉਨੀ ਸੇਵਾਵਾਂ ਨਿਭਾ ਰਹੀ ਆ। ਆਹ ਤੁਸੀਂ ਦੇਖ ਲਓ, ਮੇਰੇ ਹਿਸਾਬ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਪਹਿਲੀ ਜਥੇਬੰਦੀ ਹੋਊਗੀ, ਪਹਿਲੀ ਜਥੇਬੰਦੀ ਹੋਊਗੀ ਵੀ ਜਿਹੜੇ ਗਿਆਰਾਂ ਹਜ਼ਾਰ ਲੀਟਰ ਵਾਲਾ ਟੈਂਕਰ ਭਰ ਕੇ ਤੁਰੇ ਫਿਰਦੇ ਆ। ਤੇ ਉਹ ਪਿੰਡ ਆ ਜਿਨ੍ਹਾਂ ਨੇ ਪਿੰਡ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਬੂਥ ਲੱਗੇ, ਹੋਰ ਦੂਜੇ ਦਾ ਬੂਥ ਵੀ ਨਹੀਂ ਲੱਗਾ ਸੀ ਕਿਸੇ ਦਾ। ਤੇ ਜੇਕਰ ਮੰਨ ਕੇ ਚੱਲੋ ਇਹ ਭਾਈ ਸਾਹਿਬ ਵਾਸਤੇ ਇੰਨਾ ਕਰ ਸਕਦੇ ਆ, ਤੇ ਅਸੀਂ ਤੇ ਭਾਈ ਸਾਹਿਬ ਦੀ ਟੀਮ ਵਾਸਤੇ ਇਹਨਾਂ ਵਾਸਤੇ ਇੰਨਾ ਵੀ ਨਹੀਂ ਕਰ ਸਕਦੇ। ਸੋ ਇਸ ਕਰਕੇ ਸਾਡਾ ਇੱਕ ਫਰਜ਼ ਹੈ, ਅਸੀਂ ਇਹ ਨਹੀਂ ਕੋਈ ਇੱਥੇ ਰਾਜਨੀਤੀ ਨਹੀਂ ਆ, ਇੱਥੇ ਅਸੀਂ ਤੇ ਇੱਕ ਫਰਜ਼ ਨਿਭਾਉਣ ਆਏ ਆ, ਸੇਵਾ ਨਿਭਾ ਰਹੇ ਆ ਜੋ ਮਹਾਰਾਜ ਦਾ ਹੁਕਮ ਹੈ।
ਜਿੰਨਾ ਕੁ ਮੰਨ ਕੇ ਚਲੋ ਸੰਗਤਾਂ ਦਾ ਸਹਿਯੋਗ, ਉਸ ਹਿਸਾਬ ਦੇ ਨਾਲ ਸੇਵਾਵਾਂ। ਮੈਂ ਦੂਜੀਆਂ ਵੀ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਘੱਟੋ ਘੱਟ ਜਿਹੜੇ ਕੋਈ ਬਾਹਲੀਆਂ ਤਗੜੀਆਂ ਸਾਮੀਆਂ ਉਹ ਦਸ ਪਿੰਡ ਸਾਂਭ ਲੈਣ, ਕੋਈ ਪੰਜ ਸਾਂਭ ਲਏ, ਕੋਈ ਇੱਕ ਪਿੰਡ ਸਾਂਭ ਲਏ, ਕੋਈ ਸੌ ਕਿੱਲਾ ਹੀ ਸਾਂਭ ਲਏ। ਸੋ ਇਸ ਕਰਕੇ ਇਹ ਸੇਵਾਵਾਂ ਤੇ ਹੋਣੀਆਂ ਰਲ ਮਿਲ ਕੇ, ਕਿਉਂਕਿ ਹੜ੍ਹ ਬਹੁਤ ਜ਼ਿਆਦਾ ਇਲਾਕਿਆਂ ਦੇ ਵਿੱਚ ਆਏ ਆ, ਲੱਖਾਂ ਏਕੜ ਜਿਹੜੀ ਜ਼ਮੀਨ ਆ ਉਹ ਤਬਾਹ ਹੋ ਗਈ ਆ, ਕਈ ਹਜ਼ਾਰ ਜਿਹੜੇ ਘਰ ਉਹ ਤਬਾਹ ਹੋ ਚੁੱਕੇ ਆ। ਸੋ ਇਸ ਕਰਕੇ ਮੇਰੇ ਹਿਸਾਬ ਦੇ ਨਾਲ ਸੇਵਾਵਾਂ ਵੱਡੀਆਂ ਅਤੇ ਜਥੇਬੰਦੀਆਂ ਨੂੰ ਵੀ ਵੱਡਾ ਦਿਲ ਕਰਕੇ ਚੱਲਣਾ ਚਾਹੀਦਾ, ਹਰੇਕ ਨੂੰ ਵੰਡ ਕੇ ਜਿਹੜੇ ਥਾਂ ਵਾ ਵੀ ਉਹ ਉੱਥੇ ਸੇਵਾਵਾਂ ਨਿਭਾਉਣੀਆਂ ਚਾਹੀਦੀਆਂ ਜੀ। ਸਰਕਾਰ ਦੀ ਤੇ ਵੇਖੋ ਕੋਈ ਵੀ ਕਾਰਜਕਾਰੀ ਨਹੀਂ ਹੈਗੀ, ਸਰਕਾਰ ਦੀ ਕਾਰਜਕਾਰੀ ਬਿਲਕੁਲ ਜ਼ੀਰੋ ਪਰਸੈਂਟ ਆ, ਬਿਲਕੁਲ ਹੀ।
ਵਿਰੋਧ ਵਿਰੋਧੀ ਹੋਣ ਦਾ ਕਰਕੇ ਨਾ ਭੰਡੀ ਜਾਇਓ, ਵੈਸੇ ਸਹੀ ਮੈਨੇ ਦੱਸਿਓ, ਸਹੀ ਹੋਵੇ।
ਨਾ ਨਾ ਵਿਰੋਧੀ ਹੋਣ ਦਾ ਕਰਕੇ ਨਹੀਂ ਮੈਂ ਕਹਿਣ ਦਿਆਂ। ਪਿੰਡ ਧੁੰਨ ਢਾਏ ਵਾਲੇ ਦੇ ਵਿੱਚ ਸਾਨੂੰ ਲੱਗਿਆਂ ਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਆ। ਉਹ ਮੈਂ ਤੁਹਾਨੂੰ ਦੱਸਦਾ, ਉੱਥੇ ਪੋਕਲੈਨ ਚੱਲ ਰਹੀ ਹੈ, ਉੱਥੇ ਡੀਜ਼ਲ ਪਾਇਆ ਜਾ ਰਿਹਾ ਪੋਕਲੈਨ ਟਰੈਕਟਰਾਂ ਦੇ ਵਿੱਚ। ਸਰਕਾਰ ਨੇ ਹੁਣ ਤੱਕ ਇੱਕ ਵੀ ਰੁਪਈਏ ਦਾ ਡੀਜ਼ਲ ਨਹੀਂ ਦਿੱਤਾ।
ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਆ ਤੇ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿਹੜੀਆਂ ਸੰਸਥਾਵਾਂ, ਸਮਾਜ ਸੇਵੀ ਸੰਸਥਾਵਾਂ ਹੋਣ ਤੇ ਜਿਹੜਾ ਆਪਣੇ ਤੌਰ ਤੇ ਵੀਰ ਸੇਵਾਵਾਂ ਕਰ ਰਹੇ ਆ, ਉਹ ਤੁਹਾਡੇ ਤੱਕ ਜ਼ਰੂਰ ਅਕਾਲ ਚੈਨਲ ਦੇ ਮਾਧਿਅਮ ਰਾਹੀਂ ਸੇਵਾਵਾਂ ਪਤਾ ਲੱਗਦੀਆਂ ਹੋਣਗੇ ਕਿੱਥੇ ਕਿੱਥੇ ਕੀ ਚੱਲ ਰਿਹਾ। ਅੱਜ ਅਸੀਂ ਕਿਉਂਕਿ ਡੇਰਾ ਬਾਬਾ ਨਾਨਕ ਦੀ ਜਦੋਂ ਗੱਲ ਕਰਦੇ ਹਾਂ, ਰਮਦਾਸ ਜਾਂ ਅਜਨਾਲਾ, ਉਸ ਇਲਾਕੇ 'ਚ ਬਹੁਤਾਤ ਪਿੰਡਾਂ 'ਚ ਅਸੀਂ ਵਿਚਰੇ ਸੀ ਤੇ ਇਧਰਲੇ ਪਾਸੇ ਜੇ ਆਪਾਂ ਗੱਲ ਕਰੀਏ ਵੀਰ ਹਰਪਾਲ ਸਿੰਘ, ਜਿਹੜੇ ਕਿ ਲਗਾਤਾਰ ਹਰਪਾਲ ਸਿੰਘ ਮਖੂ ਇਹਨਾਂ ਇਲਾਕਿਆਂ 'ਚ ਵਿਚਰ ਰਹੇ ਆ ਤੇ ਅੱਜ ਉਹ ਵੀਰ ਕੁਛ ਰੁਝੇਵੇਂ ਸੀ ਤੇ ਅੱਜ ਸਾਡੀ ਵੀ ਡਿਊਟੀ ਲੱਗੀ ਕਿ ਇੱਧਰਲੇ ਪਾਸੇ ਜ਼ਰੂਰ ਦਿਖਾ ਲਿਓ ਜਿੱਧਰਲੇ ਪਾਸੇ ਸੇਵਾਵਾਂ ਚੱਲ ਰਹੀਆਂ। ਥੋੜ੍ਹੀ ਦੇਰ ਤੱਕ ਅਸੀਂ ਇੱਕ ਪਿੰਡ ਦੇ ਵਿੱਚ ਆ, ਉਸ ਪਿੰਡ ਤੋਂ ਬਾਅਦ ਦੇ ਵਿੱਚ ਅਸੀਂ ਜਾਣਾ ਵਾ ਉਸ ਬੰਨ੍ਹ ਦੇ ਉੱਤੇ ਜਿਹੜਾ ਬੰਨ੍ਹ ਬੰਨਣ ਦੀਆਂ ਤਿਆਰੀਆਂ ਹੋ ਰਹੀਆਂ ਵਾ, ਜਿਵੇਂ ਕਿ ਠੇਠਰ ਕੇ ਬੰਨ੍ਹ ਵੱਜਦਾ ਦਿਖਾ ਲਿਆ ਸੀ ਤੁਹਾਨੂੰ, ਪੱਖੋ ਕੇ ਵਾਲੀ ਤਸਵੀਰ ਤੁਹਾਨੂੰ ਦਿਖਾ ਲਈ ਸੀ, ਬਾਕੀ ਪਿੰਡਾਂ ਤਸਵੀਰਾਂ ਦਿਖਾ ਲਈਆਂ ਸੀ। ਅੱਜ ਅਸੀਂ ਇੱਧਰਲੇ ਪਾਸੇ ਆ, ਫਿਰੋਜ਼ਪੁਰ ਵਾਲੇ ਪਾਸੇ ਜੇ ਗੱਲ ਕਰੀਏ ਮੁੰਡਾ ਪਿੰਡ, ਜੇ ਇੱਧਰ ਛੋਟੇ ਛੋਟੇ ਪਿੰਡ ਆ ਤੇ ਆਪਾਂ ਕਿਹੜੇ ਪਿੰਡ 'ਚ ਜੀ? ਹਾਂ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆ, ਗੁੱਜਰਪੁਰਾ ਪਿੰਡ ਦੇ ਵਿੱਚ। ਗੁੱਜਰਪੁਰਾ ਪਿੰਡ ਦੇ ਵਿੱਚ ਬੰਨ੍ਹ ਬੰਨਣ ਦੀ ਤਿਆਰੀ ਹੋ ਰਹੀ ਆ ਤੇ ਤਕਰੀਬਨ ਜਦੋਂ ਬੰਨ੍ਹ ਵੱਜਦੇ ਆ ਨਾ ਤੇ ਉਹਦੇ ਵਾਸਤੇ ਫਿਰ ਵੱਡੇ ਪੱਧਰ ਦੀਆਂ ਸੇਵਾਵਾਂ ਵੀ ਪਹੁੰਚਦੀਆਂ ਵਾ। ਪਹਿਲਾਂ ਤੇ ਉਹ ਸਾਰੀ ਸੰਗਤ ਦਾ ਧੰਨਵਾਦ ਵੀ ਕਰਦੇ ਆ ਕਿ ਜਿਹੜੇ ਆਪਣੀਆਂ ਸੇਵਾਵਾਂ ਦੇ ਵਿੱਚ ਵੱਡਾ ਰੋਲ ਨਿਭਾਉਂਦੇ ਹੋ ਤੇ ਜਿਹੜੀਆਂ ਸੰਸਥਾਵਾਂ ਵਿਸ਼ੇਸ਼ ਤੌਰ ਤੇ ਆਪਣੀਆਂ ਸੇਵਾਵਾਂ ਕਰ ਰਹੀਆਂ ਉਹਨਾਂ ਦਾ ਵੀ ਧੰਨਵਾਦ ਆ। ਇਸ ਟਾਈਮ ਦੇ ਉੱਤੇ ਜੇ ਆਪਾਂ ਇਸ ਇਲਾਕਿਆਂ ਦੀ ਗੱਲ ਕਰੀਏ, ਭਾਵੇਂ ਉਹ ਡੇਰਾ ਬਾਬਾ ਨਾਨਕ ਹੋਵੇ ਜਾਂ ਇੱਧਰ ਫਿਰੋਜ਼ਪੁਰ ਹਲਕਾ ਲਾ ਲਈਏ ਤੇ ਜਾਂ ਇੱਧਰਲੇ ਪਾਸੇ ਤਰਨਤਾਰਨ ਦੇ ਵਿੱਚ, ਜਿੱਥੇ ਜਿੱਥੇ ਵੀ ਹੜ੍ਹਾਂ ਦੀ ਮਾਰ ਪਈ, ਹੜ੍ਹ ਪ੍ਰਭਾਵਿਤ ਹੋਏ ਇਲਾਕੇ, ਉੱਥੇ ਟੀਮ ਅੰਮ੍ਰਿਤਪਾਲ ਵੱਲੋਂ ਆਪਣਾ ਵਿਸ਼ੇਸ਼ ਤੌਰ ਤੇ ਸਹਿਯੋਗ ਦਿੱਤਾ। ਮੈਨੂੰ ਯਾਦ ਹੈ ਕਿ ਜਦੋਂ ਪਹਿਲੇ ਦਿਨ ਅਸੀਂ ਬਾਊਪੁਰ ਪਿੰਡ ਗਏ ਸੀ, ਅਜੇ ਪਾਣੀ ਨੇ ਉਸ ਇਲਾਕੇ ਨੂੰ ਘੇਰਿਆ ਸੀ ਤੇ ਉਹਨਾਂ ਪਿੰਡਾਂ ਦੇ ਜੋ ਗਏ ਤੇ ਉੱਥੇ ਸਾਨੂੰ ਦੋ ਨੌਜਵਾਨ ਮਿਲੇ ਸੀ, ਵੀਰ ਰਜਿੰਦਰ ਸਿੰਘ ਤੇ ਵੀਰ ਧੁੰਨ ਸਾਹਿਬ, ਸਾਡੇ ਨਾਲ ਹੀ ਇਸ ਟਾਈਮ ਦੇ ਉੱਤੇ ਵੀਰ, ਤੇ ਉਹਨਾਂ ਇਲਾਕਿਆਂ ਦੇ ਵਿੱਚ ਇਹਨਾਂ ਵੱਡੇ ਪੱਧਰ ਸੇਵਾ ਸੰਭਾਲੀਆਂ। ਤੇ ਹੁਣ ਹੁਣੇ ਜ਼ਿਕਰ ਕਰ ਰਹੇ ਸੀ ਕਿ ਇਸ ਪਿੰਡ ਦੇ ਵਿੱਚ ਬੰਨ੍ਹ ਵੱਜਣ ਦੀ ਤਿਆਰੀ ਹੋ ਰਹੀ ਆ ਤੇ ਕਹਿੰਦੇ ਕਿ ਸਾਡੀਆਂ ਸੇਵਾਵਾਂ ਵੀ ਇਸ ਪਿੰਡ ਨੂੰ ਕਿਹਾ ਕਿ ਗੁੱਜਰਪੁਰੇ ਵਾਲੇ ਨੂੰ ਸਾਡੀਆਂ ਸੇਵਾਵਾਂ ਵੀ ਪ੍ਰਦਾਨ ਕਰ ਲਿਓ।
ਇਸ ਟਾਈਮ ਤੇ ਧੁੰਨ ਸਾਹਿਬ ਸਾਡੇ ਨਾਲ ਆ, ਸਾਰਿਆਂ ਨਾਲ ਆਪਾਂ ਗੁਰਫਤਿਹ ਸਾਂਝ ਕਰਦੇ ਹਾਂ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਜੀ ਕਿਵੇਂ ਚੜ੍ਹਦੀ ਕਲਾ?
ਐ ਚੜ੍ਹਦੀ ਕਲਾ, ਕਿਰਪਾ ਗੁਰੂ ਸਾਹਿਬ।
ਕਿਵੇਂ ਚੱਲ ਰਹੀਆਂ ਸੇਵਾਵਾਂ?
ਵੇਖੋ, ਤੁਸੀਂ ਵੇਖ ਹੀ ਸਕਦੇ ਆ ਸੇਵਾਵਾਂ ਲਗਾਤਾਰ ਹਰੇਕ ਪਿੰਡ ਦੇ ਵਿੱਚ ਆਪਾਂ ਕਰ ਰਹੇ ਹਾਂ। ਤਕਰੀਬਨ ਆ ਹਲਕਾ ਖਡੂਰ ਸਾਹਿਬ ਆ, ਇਸ ਖਡੂਰ ਸਾਹਿਬ ਹਲਕੇ ਦੇ ਵਿੱਚ ਬਹੁਤ ਸਾਰੇ ਪਿੰਡ ਆ ਜਿਹੜੇ ਹੜ੍ਹ ਪ੍ਰਭਾਵਿਤ ਆ, ਜਿਨ੍ਹਾਂ ਦੀਆਂ ਝੋਨੇ ਰੁੜ ਗਏ, ਫਸਲਾਂ ਬਰਬਾਦ ਹੋ ਗਈਆਂ, ਰੇਤਾ ਚੜ੍ਹ ਗਈ। ਇਹ ਬਹੁਤ ਹਜ਼ਾਰਾਂ ਏਕੜ ਇੱਧਰਲੇ ਪਾਸੇ ਜ਼ਮੀਨਾਂ 'ਤੇ ਸੇਵਾਵਾਂ ਅਸੀਂ ਲਗਾਤਾਰ ਕਰ ਰਹੇ ਹਾਂ। ਅਤੇ ਜਿਹੜੇ ਬੰਨਾਂ 'ਤੇ ਅਸੀਂ ਸੇਵਾ ਕੀਤੀ ਆ, ਪਿੰਡ ਧੁੰਨ ਢਾਏ ਵਾਲਾ, ਚੰਬਾ ਕਲਾਂ, ਇਹਨਾਂ ਬੰਨਾਂ ਦੇ ਉੱਪਰ 'ਤੇ ਅਸੀਂ ਪੋਕਲੈਨਾਂ ਵੀ ਚੱਲ ਰਹੀਆਂ, ਦੋ ਤਿੰਨ ਪੋਕਲੈਨਾਂ ਚੱਲ ਰਹੀਆਂ ਵਾ, ਟਰੈਕਟਰ ਚੱਲ ਰਹੇ ਆ, ਮਿੱਟੀ ਵਾਲੇ ਟਰਾਲੇ ਚੱਲ ਰਹੇ ਆ, ਜੇਸੀਬੀਆਂ ਚੱਲ ਰਹੀਆਂ, ਵੀ ਉੱਥੇ 'ਤੇ ਸੇਵਾ ਇੱਕ ਵੀ ਜ਼ਿੰਮੇਵਾਰੀ ਚੁੱਕੀ ਹੋਈ ਆ। ਬਾਕੀ ਇਹਨਾਂ ਪਿੰਡਾਂ ਦੇ ਵਿੱਚ ਹੁਣ ਥਾਂ ਬਹੁਤ ਜ਼ਿਆਦਾ ਵਾ। ਅਸੀਂ ਜਥੇਬੰਦੀ ਵੱਲੋਂ, ਟੀਮ ਭਾਈ ਅੰਮ੍ਰਿਤਪਾਲ ਸਿੰਘ, ਟੀਮ ਬਾਈ ਦੀਪ ਸਿੱਧੂ ਵੱਲੋਂ ਇੱਥੇ ਇਹ ਯਤਨ ਜ਼ਰੂਰ ਕਰ ਰਹੇ ਹਾਂ ਵੀ ਲਗਭਗ ਹਰੇਕ ਪਿੰਡ ਦੇ ਵਿੱਚ ਹਜ਼ਾਰ ਬਾਰਾਂ ਸੌ ਲੀਟਰ ਜਿਹੜਾ ਡੀਜ਼ਲ ਉਹ ਪਹੁੰਚਾਇਆ ਜਾਵੇ। ਜਿਸ ਤਰ੍ਹਾਂ ਕੱਲ੍ਹ ਅਸੀਂ ਗਏ ਹਾਂ ਯੌਲ ਭੈਲ ਪਿੰਡ ਦੇ ਵਿੱਚ, ਉੱਥੇ ਵੀ ਡੀਜ਼ਲ ਦੇ ਕੇ ਆਏ ਹਾਂ ਗਿਆਰਾਂ ਸੌ ਲੀਟਰ। ਫਿਰ ਅਸੀਂ ਮੁੰਡਾ ਪਿੰਡ ਦੇ ਵਿੱਚ ਪੰਦਰਾਂ, ਆਪਣਾ ਜਿਹੜਾ ਪਿੰਡ ਆ ਕਰਮੂ ਵਾਲਾ, ਕਰਮੂ ਵਾਲਾ ਪਿੰਡ ਦੇ ਵਿੱਚ ਪੰਦਰਾਂ ਸੌ ਲੀਟਰ ਡੀਜ਼ਲ ਦੇ ਕੇ ਆਏ ਹਾਂ। ਇਸੇ ਤਰ੍ਹਾਂ ਪਿੰਡੋਂ ਪਿੰਡ ਸਾਨੂੰ ਅੱਜ ਹੀ ਪਤਾ ਲੱਗਾ ਸੀ ਦੋ ਤਿੰਨ ਘੰਟੇ ਪਹਿਲਾਂ ਵੀ ਗੁੱਜਰਪੁਰੇ ਵੀ ਬੰਨ੍ਹ ਬੰਨ੍ਹਣ ਦੀ ਤਿਆਰੀ ਹੋ ਰਹੀ ਹੈ, ਕਿਉਂਕਿ ਇੱਥੇ ਜਿਹੜੀ ਗੁਰੂ ਨਾਨਕ ਨਾਮ ਲੇਵਾ ਸੰਗਤ ਆ, ਉਹਨਾਂ ਦੀ ਜਿਹੜੀ ਸੰਸਥਾ ਵਾ, ਉਹ ਤਕਰੀਬਨ ਦਸ ਪੰਦਰਾਂ ਦਿਨ ਹੋ ਗਏ ਸਾਡੇ ਪਿੰਡ ਦੇ ਵਿੱਚ ਹੀ ਕਾਰਜ ਕਰ ਰਹੇ ਆ। ਉਹਨਾਂ ਨੇ ਵੀ ਮੈਨੂੰ ਸਵੇਰੇ ਕਾਲ ਕੀਤੀ ਵੀ ਤੁਸੀਂ ਉੱਥੇ ਜ਼ਰੂਰ ਪਹੁੰਚਿਓ, ਅਤੇ ਇਹ ਕਰਕੇ ਅਸੀਂ ਸਮਾਂ ਕੱਢ ਕੇ ਸਾਨੂੰ ਜਦੋਂ ਪਤਾ ਲੱਗਾ ਵੀ ਇਹ ਸੇਵਾ ਆਰੰਭ ਹੋਣ ਲੱਗੀ ਆ, ਅਤੇ ਅਸੀਂ ਜਿਹੜਾ ਆਹ ਟੈਂਕਰ ਭਰਿਆ ਸੀ ਡੀਜ਼ਲ ਦੇ ਨਾਲ, ਇਹ ਇੱਥੇ ਜਿੰਨਾ ਬਣਦਾ ਪਿੰਡ ਦੇ ਬੰਨ੍ਹ ਦੇ ਉੱਪਰ ਅਸੀਂ ਡੀਜ਼ਲ ਦੇਣ ਵਾਸਤੇ ਇੱਥੇ ਆਏ ਹਾਂ ਜੀ।
ਚਮਕੌਰ ਸਿੰਘ ਜੀ, ਕੁਝ ਦਿੱਕਤਾਂ ਵੀ ਆਈਆਂ, ਤੁਹਾਡੀ ਮੈਂ ਵੀਡੀਓ ਵੇਖੀਆਂ ਸੀ, ਕੁਝ ਦਿੱਕਤਾਂ ਆਈਆਂ ਤੁਹਾਨੂੰ ਵੀ ਆਈਆਂ ਵਰਜਿੰਦਰ ਨੂੰ, ਕਾਰਨ ਕੀ ਸੀ ਉਹ ਦਿੱਕਤਾਂ ਆਉਣ ਦੇ?
ਉਹਦੇ ਕਾਰਨ ਪਿੱਛੇ ਉਹ ਸੇਵਾ ਹੀ ਆ ਜੀ, ਇਹ ਸੇਵਾ ਹੀ ਆ ਜਿਹੜੀ, ਕਿਉਂਕਿ ਦਿੱਕਤ ਆਉਂਦੀ ਆ। ਵੇਖੋ, ਜਦੋਂ ਆਪਾਂ ਇੱਕ ਸਰਕਾਰ ਦੇ ਖਿਲਾਫ ਮੰਨ ਕੇ ਚੱਲੋ ਵੀ ਆਪਣੇ ਕੈਂਪ ਚਲਾ ਰਹੇ ਹੁੰਦੇ ਆ, ਕੈਂਪਾਂ ਦੇ ਰਾਹੀਂ ਮੰਨ ਕੇ ਲਓ ਕੈਂਪਾਂ ਨੂੰ ਇੱਕ ਹਾਈ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੰਨੀ ਜ਼ਿਆਦਾ ਮਿਲੀ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਵੀ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਵੀ ਕੈਂਪ ਲੱਗੇ ਹੁੰਦੇ ਸੀ, ਉਹਨਾਂ ਦੇ ਬੰਦਿਆਂ ਦੇ ਵੀ ਕੈਂਪ ਲੱਗੇ ਹੁੰਦੇ ਸੀ, ਪਰ ਜਿਹੜੇ ਲੋਕ ਨੌਜਵਾਨ ਕੇਸਰੀ ਨਿਸ਼ਾਨ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੀਆਂ ਫੋਟੋਆਂ, ਸੰਤਾਂ ਦੀਆਂ ਫੋਟੋਆਂ, ਦੀਪ ਸਿੱਧੂ ਦੀਆਂ ਫੋਟੋਆਂ, ਸ਼ਹੀਦਾਂ ਦੀਆਂ ਫੋਟੋਆਂ ਲਾ ਕੇ ਜਿਹੜੇ ਆਉਂਦੇ ਸੀ, ਉਹ ਬਸ ਇੱਕੋ ਹੀ ਗੱਲ ਕਹਿੰਦੇ ਸੀ ਵੀ ਅਸੀਂ ਹੋਰ ਕਿਸੇ ਦੇ ਕੈਂਪ 'ਚ ਨਹੀਂ ਜਾਣਾ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਬਾਈ ਦੀਪ ਸਿੱਧੂ ਦੁਆਰਾ ਜਿਹੜਾ ਚੱਲ ਰਿਹਾ ਕੈਂਪ ਉਹਨਾਂ ਦੇ ਵਿੱਚ ਜਾਣਾ ਵਾ। ਸੋ ਇਸ ਕਰਕੇ ਨੌਜਵਾਨੀ ਪ੍ਰਭਾਵਿਤ ਹੀ ਇੰਨੀ ਆ ਭਾਈ ਅੰਮ੍ਰਿਤਪਾਲ ਸਿੰਘ ਤੋਂ ਵੀ ਉਹ ਬਸ ਉਹ 'ਚ ਕਹਿੰਦੇ ਵੀ ਅਸੀਂ ਜੇਕਰ ਕੋਈ ਕੈਂਪ ਹੈਗਾ ਵਾ ਤਾਂ ਉਹ ਭਾਈ ਸਾਹਿਬ ਵਾਲੇ ਕੈਂਪ 'ਚ ਹੀ ਜਾਵਾਂਗੇ। ਸੋ ਇਸ ਕਰਕੇ ਉਹ ਕੈਂਪਾਂ ਦੇ ਵਿੱਚ ਬਹੁਤ ਜ਼ਿਆਦਾ ਕਾਮਯਾਬੀ ਮਿਲੀ। ਤੁਸੀਂ ਬਾਊਪੁਰ ਵੀ ਗਏ ਆ, ਉੱਥੇ ਵੀ ਤੁਸੀਂ ਵੇਖਿਆ ਹੋਊਗਾ ਅਚਾਰ ਦੇ ਦੜੇ ਲੱਗੇ ਆ, ਚੋਕਰ ਦੇ, ਪਾਣੀ ਦੇ, ਰਾਸ਼ਨ ਦੇ, ਪਤਾ ਹੀ ਨਹੀਂ ਲੱਗਦਾ ਕਿੱਧਰੋਂ ਆਈ ਜਾਂਦਾ, ਅਸੀਂ ਵਰਤਾਈ ਜਾਂਦੇ ਹਾਂ, ਰਾਸ਼ਨ ਆਈ ਜਾਂਦਾ। ਸੋ ਇਸ ਕਰਕੇ ਮੇਰੇ ਹਿਸਾਬ ਦੇ ਨਾਲ ਸਰਕਾਰ ਨੂੰ ਇੱਦਾਂ ਮਹਿਸੂਸ ਹੋਇਆ ਵੀ ਇਹਨਾਂ ਨੌਜਵਾਨਾਂ ਨੇ, ਟੀਮ ਭਾਈ ਅੰਮ੍ਰਿਤਪਾਲ ਸਿੰਘ ਨੇ, ਟੀਮ ਬਾਈ ਦੀਪ ਸਿੱਧੂ ਨੇ ਤੇ ਸਾਡੀ ਤੇ ਸਰਕਾਰ ਦੀਆਂ ਜੜ੍ਹਾਂ ਲਾ ਕੇ ਰੱਖ ਦਿੱਤੀਆਂ। ਸੋ ਇਸ ਕਰਕੇ ਮੇਰੇ ਹਿਸਾਬ ਦੇ ਨਾਲ ਇਹਨਾਂ ਨੇ ਕੋਈ ਸਾਡੇ ਉੱਪਰ ਕੋਈ ਇੱਕ ਸਾਜ਼ਿਸ਼ ਖੇਡੀ ਸੀ। ਗੱਡੀ ਦੀ ਚੈਕਿੰਗ ਹੋਈ, ਗੱਡੀਆਂ ਪਿੱਛੇ ਲੱਗੀਆਂ ਪੁਲਿਸ ਦੀਆਂ, ਉਹ ਫਿਰ ਗੱਡੀ ਦੀ ਚੈਕਿੰਗ ਮੇਰੇ ਹਿਸਾਬ ਦੇ ਨਾਲ ਇੱਦਾਂ ਇਹਨਾਂ ਇਹਨਾਂ ਕੀਤੀ ਵੀ ਹੋ ਸਕਦਾ ਵੀ ਗੱਡੀ 'ਚ ਕੋਈ ਵੈਪਨ, ਕੋਈ ਨਸ਼ਾ ਪੱਤਾ ਰੱਖ ਕੇ ਵੀ ਇਹਨਾਂ ਦੀ ਅਰੈਸਟ। ਉਹ ਰੱਬੀ ਕਿਤੇ ਵੀ ਉਹ ਗੱਡੀ ਦੇ ਵਿੱਚ ਉਸ ਦਿਨ ਰਜਿੰਦਰ ਸਿੰਘ ਮੌਜੂਦ ਨਹੀਂ ਸੀ। ਗੱਡੀ ਦੀ ਚੈਕਿੰਗ ਇਹਨਾਂ ਨੇ ਪੂਰੀ ਕੀਤੀ ਆ ਪੁਲਿਸ ਨੇ। ਫਿਰ ਚੈਕਿੰਗ ਕੀਤੀ ਆ, ਫਿਰ ਫਿਰ ਜਦੋਂ ਅਸੀਂ ਜਾ ਕੇ ਪੁੱਛਿਆ ਵੀ ਗੱਡੀ ਦੀ ਚੈਕਿੰਗ ਕੀਤੀ ਕਿਉਂ ਆ, ਤੇ ਉਹ ਉਹਨਾਂ ਦਾ ਕਹਿਣਾ ਇਹ ਸੀ ਵੀ ਕੋਈ ਐਕਸੀਡੈਂਟ ਹੋਇਆ ਫਿਰੋਜ਼ਪੁਰ ਦੇ ਵਿੱਚ, ਉਹਦਾ ਕਰਕੇ ਭੁਲੇਖੇ ਦੇ ਨਾਲ ਤੁਹਾਡੀ ਗੱਡੀ ਦੀ ਚੈਕਿੰਗ ਹੋਈ। ਹਾਲਾਂਕਿ ਜਦੋਂ ਪੁਲਿਸ ਗੱਡੀ ਦੀ ਚੈਕਿੰਗ ਕਰਨ ਆਉਂਦੀ ਆ, ਉਦੋਂ ਪੁਲਿਸ ਇਹ ਗੱਲ ਪੁੱਛਦੀ ਆ ਵੀ ਜਿਹੜਾ ਮੁੰਡਾ ਗੱਡੀ ਚਲਾ ਰਿਹਾ ਹੁੰਦਾ, ਇਕੱਲਾ ਹੀ ਮੁੰਡਾ ਗੱਡੀ ਚਲਾਉਣ ਵਾਲਾ, ਉਹਨੂੰ ਪੁਲਿਸ ਪੁੱਛਦੀ ਆ, ਚੈਕਿੰਗ ਕਰਨ ਤੋਂ ਪਹਿਲਾਂ ਪੁੱਛਦੀ ਆ ਵੀ ਕੀ ਇਹ ਗੱਡੀ ਰਜਿੰਦਰ ਸਿੰਘ ਤਲਵੰਡੀ ਦੀ ਆ? ਤੇ ਉਹ ਕਹਿੰਦਾ ਵੀ ਹਾਂ, ਰਜਿੰਦਰ ਸਿੰਘ ਤਲਵੰਡੀ। ਹਾਂ, ਇਹ ਵੀ ਪੁੱਛਿਆ ਵੀ ਰਜਿੰਦਰ ਸਿੰਘ ਤਲਵੰਡੀ ਕਿੱਥੇ ਆ, ਤੇ ਉਹ ਕਹਿੰਦੇ ਵੀ ਰਜਿੰਦਰ ਸਿੰਘ ਤਲਵੰਡੀ ਇੱਥੋਂ ਥੋੜ੍ਹਾ ਮਤਲਬ ਦੂਰ ਗਿਆ ਵਾ, ਵੀ ਇੱਥੇ ਨਹੀਂ ਹੈਗਾ। ਤੇ ਇਹ ਵੀ ਪੁੱਛ ਕੇ ਤਲਾਸ਼ੀ ਕੀਤੀ ਆ। ਤੇ ਫਿਰ ਜਦੋਂ ਪੁਲਿਸ ਨੂੰ ਪੁੱਛਿਆ ਜਾਂਦਾ ਵੀ ਦੱਸੋ ਵੀ ਕਾਹਦੇ ਵਾਸਤੇ ਸਾਡੀ ਗੱਡੀ ਦੀ ਚੈਕਿੰਗ ਕੀਤੀ ਆ, ਵੀ ਇੱਦਾਂ ਵੀ ਰਾਹ 'ਚ ਗੱਡੀ ਅੱਗੇ ਲਾ ਕੇ ਵੀ ਚੈਕਿੰਗ ਕਰਨੀ, ਵੀ ਇਹ ਕਿੱਦਾਂ ਤੁਸੀਂ ਚੈਕਿੰਗ ਇੱਦਾਂ ਕਰ ਸਕਦੇ ਆ, ਕੋਈ ਅਥਾਰਟੀ ਹੈ? ਫਿਰ ਪੁਲਿਸ ਕਹਿੰਦੀ ਵੀ ਨਹੀਂ, ਸਾਡੇ ਕੋਲੋਂ ਭੁਲੇਖੇ 'ਚ ਚੈਕਿੰਗ ਹੋ ਗਈ ਆ। ਇੱਕ ਪਾਸੇ ਨਾ ਪੁੱਛ ਰਹੀ ਆ ਤੇ ਇੱਕ ਪਾਸੇ ਕਹਿ ਰਹੇ ਭੁਲੇਖੇ 'ਚ ਚੈਕਿੰਗ ਹੋ ਗਈ ਆ। ਫਿਰ ਜਦੋਂ ਉਹ ਉਹ ਦਿਨ ਸਵੇਰੇ ਚੈਕਿੰਗ ਹੁੰਦੀ ਆ ਤੇ ਸ਼ਾਮਾਂ ਦੀ ਘਟਨਾ, ਸ਼ਾਮਾਂ ਨੂੰ ਫਿਰ ਰਜਿੰਦਰ ਵਰਨਾ ਗੱਡੀ 'ਚ ਜਾਣ ਦਿਆ ਹੁੰਦਾ ਤੇ ਵਰਨਾ ਗੱਡੀ ਦੇ ਪਿੱਛੇ ਹੀ ਦੋ ਗੱਡੀਆਂ ਲਾਈਆਂ ਜਾਂਦੀਆਂ, ਦੋ ਪੁਲਿਸ ਦੀਆਂ ਗੱਡੀਆਂ ਪਿੱਛੇ ਲੱਗਦੀਆਂ ਵਾ। ਪੂਰਾ ਤੇਜ਼ ਜੇ ਨੂੰ ਰਜਿੰਦਰ ਮੁੜਦਾ ਵਾ, ਇੱਥੋਂ ਤੱਕ ਵੀ ਇੱਕ ਗੱਡੀ ਅੱਗੇ ਲਾ ਕੇ ਉੱਤਰ ਕੇ ਉਹਨਾਂ ਨੇ ਫੜਨ ਦੀ ਵੀ ਕੋਸ਼ਿਸ਼ ਕੀਤੀ ਆ, ਪਰ ਇਹ ਗੱਡੀ ਭਜਾ ਕੇ ਜਿਹੜੇ ਪਿੰਡਾਂ ਵਾਲੇ ਲਿੰਕ ਰੋਡ ਹੁੰਦੇ ਆ, ਜਿਹੜੇ ਵੀ ਜਿਹੜੇ ਆਪਾਂ ਨੂੰ ਪਤਾ ਹੀ ਹੁੰਦੇ ਤਕਰੀਬਨ ਆਪਣੇ ਇਲਾਕੇ ਦੇ, ਉਹ ਲਿੰਕ ਰੋਡਾਂ 'ਤੇ ਚੜ੍ਹ ਕੇ ਤੇ ਫਿਰ ਉਹ ਰਜਿੰਦਰ ਸਿੰਘ ਉੱਥੋਂ ਵੀ ਸੱਜੇ ਖੱਬੇ ਹੋ ਜਾਂਦਾ। ਤੇ ਫਿਰ ਐਸ ਐਸ ਪੀ ਫਿਰੋਜ਼ਪੁਰ, ਉਹ ਐਸ ਐਸ ਪੀ ਤਰਨਤਾਰਨ ਦੇ ਕੋਲ ਵੀ ਪਹੁੰਚਿਆ ਜਾਂਦਾ। ਉਹ ਮੰਨ ਕੇ ਚਲੋ ਸਾਫ਼ ਤੌਰ 'ਤੇ ਇਸ ਗੱਲ ਤੋਂ ਮੁੱਕਰ ਗਏ ਵੀ ਅਸੀਂ ਪੁਲਿਸ ਵਾਲੀਆਂ ਗੱਡੀਆਂ ਪਿੱਛੇ ਨਹੀਂ ਲਾਈਆਂ।
ਤੇ ਹੁਣ ਕਿੱਥੇ ਕਿੱਥੇ ਸੇਵਾਵਾਂ ਚੱਲ ਰਹੀਆਂ ਆ? ਟੀਮ ਭਾਈ ਅੰਮ੍ਰਿਤਪਾਲ ਸਿੰਘ ਜਾਂ ਦੀਪ ਸਿੱਧੂ ਜੀ ਕੋਲ ਗੱਲ ਕਰਦੇ ਆ ਉਹਨਾਂ ਵੱਲੋਂ।
ਹੁਣ ਵੇਖੋ, ਟੀਮ ਭਾਈ ਅੰਮ੍ਰਿਤਪਾਲ ਸਿੰਘ, ਟੀਮ ਭਾਈ ਦੀਪ ਸਿੱਧੂ ਵੱਲੋਂ ਪਿੰਡ ਚੰਬਾ ਕਲਾਂ ਦੇ ਵਿੱਚ ਸੇਵਾਵਾਂ ਚੱਲ ਰਹੀਆਂ, ਪਿੰਡ ਧੁੰਨ ਢਾਏ ਵਾਲੇ ਦੇ ਵਿੱਚ ਸੇਵਾਵਾਂ ਚੱਲ ਰਹੀਆਂ, ਉਧਰਲੇ ਪਾਸੇ ਆਪਣਾ ਅਜਨਾਲੇ ਵਾਲੀ ਸਾਈਡ 'ਤੇ ਵੀ ਪੈਲੀ ਕਰਾਉਣ ਦੀਆਂ ਸੇਵਾਵਾਂ ਚੱਲ ਰਹੀਆਂ। ਬਾਊਪੁਰ ਸਾਡੀ ਬਹੁਤ ਤਗੜੀ ਟੀਮ ਲੱਗੀ ਹੋਈ ਆ, ਜਿਹੜੇ ਬੰਨ ਨੂੰ ਵੀ ਬੰਨਣ ਦੇ ਆ, ਰੇਤਾ ਵੀ ਕਰਾਉਣ ਦੀ ਸੇਵਾਵਾਂ ਨੌਜਵਾਨ ਨਿਭਾ ਰਹੇ ਆ। ਸੋ ਜਿੱਥੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਆ ਨਾ, ਕੋਈ ਇੱਦਾਂ ਦਾ ਇਲਾਕਾ ਨਹੀਂ ਆ ਵੀ ਜਿੱਥੇ ਹੜ੍ਹ ਆਏ ਹੋਣ ਤੇ ਸਾਡੀ ਟੀਮ ਨਾ ਪਹੁੰਚੀ ਹੋਵੇ। ਸਾਡੀ ਟੀਮ ਹਰ ਥਾਂ 'ਤੇ ਜਿੰਨੀ ਯੋਗਤਾ ਸਾਡੀ ਟੀਮ ਰੱਖਦੀ ਆ, ਉਨੀ ਸੇਵਾਵਾਂ ਨਿਭਾ ਰਹੀ ਆ। ਆਹ ਤੁਸੀਂ ਦੇਖ ਲਓ, ਮੇਰੇ ਹਿਸਾਬ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਪਹਿਲੀ ਜਥੇਬੰਦੀ ਹੋਊਗੀ, ਪਹਿਲੀ ਜਥੇਬੰਦੀ ਹੋਊਗੀ ਵੀ ਜਿਹੜੇ ਗਿਆਰਾਂ ਹਜ਼ਾਰ ਲੀਟਰ ਵਾਲਾ ਟੈਂਕਰ ਭਰ ਕੇ ਤੁਰੇ ਫਿਰਨ ਦੇ ਆ। ਹਾਂ, ਵੀ ਕਈ ਆ ਵੀ ਅਸੀਂ ਦਸ ਹਜ਼ਾਰ ਲੀਟਰ ਦੇਵਾਂਗੇ, ਵੀਹ ਹਜ਼ਾਰ ਲੀਟਰ, ਪਰ ਅਸੀਂ ਤੇ ਭਰ ਕੇ ਤੁਰੇ ਹੋਏ ਆ ਪਿੰਡਾਂ ਦੇ ਵਿੱਚ ਕਰ।
ਅੱਛਾ, ਕਈ ਤਾਂ ਚਮਕੌਰ ਸਿੰਘ ਜੀ, ਕਈ ਪਿੰਡ ਹੀ ਗੋਦ ਲੈ ਲਏ, ਕਈਆਂ ਨੇ ਕਹਿ ਦਿੱਤਾ ਕਿ ਆਹ ਪਿੰਡ ਸਾਡਾ ਵਾ, ਗੋਦ ਲੈ ਲੈਂਦੇ ਆ।
ਹਾਂ ਚਲੋ, ਉਹ ਵੀ ਵੇਖੋ ਜੇ ਸੇਵਾਵਾਂ ਨਿਭਾ ਰਹੇ ਆ ਤੇ ਬਹੁਤ ਵਧੀਆ ਗੱਲ ਆ, ਵਧੀਆ ਗੱਲ ਆ।
ਕੀ
ਜੇਕਰ ਕੋਈ ਮੰਨ ਕੇ ਚੱਲੋ ਵੀ ਕੋਈ ਰੇਤਾ ਕਰਾਉਣ ਦੀ, ਪੈਲੀ ਵਾਹ ਕੇ ਬੀਜਣ ਦੀ, ਹੈਂ ਖਾਦ ਪਾਉਣ ਦੀ ਕੋਈ ਜ਼ਿੰਮੇਵਾਰੀ ਚੁੱਕਦਾ ਤੇ ਬਹੁਤ ਵਧੀਆ ਗੱਲ ਆ। ਇਹ ਤੇ ਸੇਵਾਵਾਂ ਜ਼ਰੂਰ ਨਿਭਾਉਣੀਆਂ ਚਾਹੀਦੀਆਂ। ਪਰ ਇੰਨਾ ਵੀ ਮੇਰੇ ਹਿਸਾਬ ਦੇ ਨਾਲ ਹੁਣ ਕਈ ਵਾਰ ਨਾ ਚਲੋ ਅਸੀਂ ਵੀ ਪਿੰਡ ਧੁੰਨ ਢਾਈ ਵਾਲੇ 'ਚ ਇਹ ਸਾਰੀ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਸਹਿਯੋਗ ਦੇ ਨਾਲ ਉਹ ਜ਼ਿੰਮੇਵਾਰੀ ਚੁੱਕੀ ਹੋਈ ਆ, ਪਰ ਇਹ ਉਹ 'ਚ ਇਹ ਵੀ ਗੱਲ ਆ ਜਾਂਦੀ ਵੀ ਹੁਣ ਦੂਜੇ ਪਿੰਡਾਂ ਵਾਲੇ ਵੀ ਸਾਨੂੰ ਫੋਨ ਕਰਦੇ ਆ, ਕੋਈ ਫਿਰੋਜ਼ਪੁਰੋਂ ਫੋਨ ਆ ਗਿਆ ਕੋਈ। ਹੁਣ ਵੇਖੋ ਜਿੰਨਾ ਕੁ ਮੰਨ ਕੇ ਚਲੋ ਸੰਗਤਾਂ ਦਾ ਸਹਿਯੋਗ, ਉਸ ਹਿਸਾਬ ਦੇ ਨਾਲ ਸੇਵਾਵਾਂ। ਮੈਂ ਦੂਜੀਆਂ ਵੀ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਘੱਟੋ ਘੱਟ ਜਿਹੜੇ ਕੋਈ ਬਾਹਲੀਆਂ ਤਗੜੀਆਂ ਅਸਾਮੀਆਂ ਉਹ ਦਸ ਪਿੰਡ ਸਾਂਭ ਲੈਣ, ਕੋਈ ਪੰਜ ਸਾਂਭ ਲਏ, ਕੋਈ ਇੱਕ ਪਿੰਡ ਸਾਂਭ ਲਏ, ਕੋਈ ਸੌ ਕਿੱਲਾ ਹੀ ਸਾਂਭ ਲਏ। ਸੋ ਇਸ ਕਰਕੇ ਇਹ ਸੇਵਾਵਾਂ ਤੇ ਹੋਣੀਆਂ ਰਲ ਮਿਲ ਕੇ, ਕਿਉਂਕਿ ਹੜ੍ਹ ਬਹੁਤ ਜ਼ਿਆਦਾ ਇਲਾਕਿਆਂ ਦੇ ਵਿੱਚ ਆਏ ਆ, ਲੱਖਾਂ ਏਕੜ ਜਿਹੜੀ ਜ਼ਮੀਨ ਆ ਉਹ ਤਬਾਹ ਹੋ ਗਈ ਆ, ਕਈ ਹਜ਼ਾਰ ਜਿਹੜੇ ਘਰ ਉਹ ਤਬਾਹ ਹੋ ਚੁੱਕੇ ਆ। ਸੋ ਇਸ ਕਰਕੇ ਮੇਰੇ ਹਿਸਾਬ ਦੇ ਨਾਲ ਸੇਵਾਵਾਂ ਵੱਡੀਆਂ ਤੇ ਜਥੇਬੰਦੀਆਂ ਨੂੰ ਵੀ ਵੱਡਾ ਦਿਲ ਕਰਕੇ ਚੱਲਣਾ ਚਾਹੀਦਾ, ਹਰੇਕ ਨੂੰ ਵੰਡ ਕੇ ਜਿਹੜੇ ਥਾਂ ਆ ਵੀ ਉਹ ਉੱਥੇ ਸੇਵਾਵਾਂ ਨਿਭਾਉਣੀਆਂ ਚਾਹੀਦੀਆਂ ਜੀ।
ਸਰਕਾਰ ਦੀ ਕਾਰਗੁਜ਼ਾਰੀ ਤੁਸੀਂ ਪਿੰਡਾਂ 'ਚ ਵਿਚਰਦੇ ਹੋ, ਕਿਵੇਂ ਦੀ ਰਹੀ ਹੈ ਵੈਸੇ ਇਹਨਾਂ ਇਲਾਕਿਆਂ 'ਚ, ਹੜ੍ਹ ਪੀੜਤ ਇਲਾਕਿਆਂ?
ਸਰਕਾਰ ਦੀ ਤੇ ਵੇਖੋ ਕੋਈ ਵੀ ਕਾਰਜਕਾਰੀ ਨਹੀਂ ਹੈਗੀ, ਸਰਕਾਰ ਦੀ ਕਾਰਜਕਾਰੀ ਬਿਲਕੁਲ ਜ਼ੀਰੋ ਪਰਸੈਂਟ ਆ, ਬਿਲਕੁਲ ਹੀ।
ਵਿਰੋਧ ਵਿਰੋਧੀ ਹੋਣ ਦਾ ਕਰਕੇ ਨਾ ਭੰਡੀ ਜਾਇਓ, ਵੈਸੇ ਸਹੀ ਮੈਨੇ ਦੱਸਿਓ, ਸਹੀ ਹੋਵੇ।
ਨਾ ਨਾ, ਵਿਰੋਧੀ ਹੋਣ ਦਾ ਕਰਕੇ ਨਹੀਂ ਮੈਂ ਕਹਿਣ ਦਿਆਂ। ਪਿੰਡ ਧੁੰਨ ਢਾਏ ਵਾਲੇ ਦੇ ਵਿੱਚ ਸਾਨੂੰ ਲੱਗਿਆਂ ਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਆ। ਉਹ ਮੈਂ ਤੁਹਾਨੂੰ ਦੱਸਦਾ, ਉੱਥੇ ਪੋਕਲੈਂਡ ਚੱਲ ਰਹੀ ਆ, ਉੱਥੇ ਡੀਜ਼ਲ ਪਾਇਆ ਜਾ ਰਿਹਾ ਪੋਕਲੈਂਡ ਟਰੈਕਟਰਾਂ ਦੇ ਵਿੱਚ। ਸਰਕਾਰ ਨੇ ਹੁਣ ਤੱਕ ਇੱਕ ਵੀ ਰੁਪਈਏ ਦਾ ਡੀਜ਼ਲ ਨਹੀਂ ਦਿੱਤਾ, ਲੀਟਰ ਤੇ ਛੱਡੋ ਤੁਸੀਂ, ਇਹ ਇੱਕ ਵੀ ਰੁਪਈਏ ਦਾ ਡੀਜ਼ਲ ਨਹੀਂ ਦਿੱਤਾ। ਇੱਥੋਂ ਤੱਕ ਸਾਡੇ ਪਿੰਡ ਦੇ ਵਿੱਚ ਡੀਸੀ ਸਾਹਿਬ ਵੀ ਪਹੁੰਚੇ, ਉਹਨਾਂ ਨੂੰ ਵੀ ਵਿਖਾਇਆ ਵੀ ਇੱਕ ਤੇ ਪੰਜ ਸੱਤ ਲੱਖ ਦਾ ਸਾਡੇ ਪਿੰਡ ਦਾ ਬੇੜਾ ਰੁੜ ਗਿਆ, ਪਿੰਡ ਧੁੰਨ ਢਾਏ ਵਾਲੇ ਦਾ ਇੱਕ ਬੇੜਾ ਰੁੜ ਗਿਆ ਤੇ ਇੱਕ ਬੇੜਾ ਰੁੜ ਗਿਆ ਤੇ ਇੱਕ ਜਿਹੜੀ ਹਜ਼ਾਰਾਂ ਏਕੜ ਜਿਹੜੀ ਫਸਲ ਉਹ ਡੁੱਬ ਕੇ ਤਬਾਹ ਹੋ ਚੁੱਕੀ ਆ, ਬਿਲਕੁਲ ਨੇਸਤੋਂ ਨਬੂਦ ਹੋ ਗਈ ਆ। ਫਿਰ ਪੈਲੀਆਂ ਦੇ ਵਿੱਚ ਰੇਤਾ ਚੜ੍ਹ ਗਈ, ਕਿਸੇ ਪੈਲੀ 'ਚ ਪੰਜ ਫੁੱਟ ਛੇ ਫੁੱਟ ਰੇਤਾ ਤੱਕ ਵੀ ਹੈਗੀ ਆ। ਉਹ ਵੀ ਸਾਰਾ ਕੁਝ ਵਿਖਾਇਆ ਵੀ ਆਹ ਸਾਡਾ ਨੁਕਸਾਨ ਆ। ਅਜੇ ਤੱਕ ਉਹਨਾਂ ਵੱਲੋਂ ਕੋਈ ਵੀ ਮੰਨ ਕੇ ਲਓ ਬੈਕ ਤੌਰ 'ਤੇ ਸਾਨੂੰ ਜਵਾਬ ਨਹੀਂ ਦਿੱਤਾ ਗਿਆ, ਨਾ ਕੋਈ ਬੇੜੇ ਦਾ, ਨਾ ਕੋਈ ਜ਼ਮੀਨਾਂ ਪੱਧਰੀਆਂ ਕਰਨ ਦੇ। ਇਹ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਚੱਲ ਰਿਹਾ, ਸੰਗਤਾਂ ਹੀ ਸਾਰੇ ਕਾਰਜ ਕਰ ਰਹੀਆਂ ਵਾ।
ਗੁੱਜਰਪੁਰਾ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਹੈ ਇਸ ਟਾਈਮ ਤੇ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਅਜੇ ਤੁਸੀਂ ਤਿਆਰੀਆਂ ਹੀ ਆਰੰਭੀਆਂ, ਇਧਰਲੇ ਪਾਸੇ ਆਉਣ ਡੇ ਪਏ ਕੈਨ ਭਰ ਭਰ ਕੇ, ਗੱਡੀਆਂ ਭਰ ਭਰ ਕੇ ਆ ਗਈਆਂ ਤੇਲ ਵਾਲੀਆਂ ਵੀ ਤੁਹਾਡੇ ਕੋਲ। ਉਧਰ ਵੀਰ ਗੁਰੂ ਨਾਨਕ ਨਾਮ ਲੇਵਾ ਜਿਹੜੇ ਹਨ ਉਹ
ਹਾਂ, ਗੁਰੂ ਨਾਨਕ ਨਾਮ ਲੇਵਾ ਸੰਗਤ, ਇਹ ਯੂਪੀ ਦੀਆਂ ਸੰਗਤਾਂ ਦੇ ਉਹਨਾਂ ਦੇ ਨਾਲ ਐਨ ਆਰ ਆਈ ਭਰਾ ਬਾਹਰੋਂ ਜੁੜੇ ਹੋਏ ਆ ਤੇ ਉਹ ਬਹੁਤ ਸੇਵਾਵਾਂ ਸਾਡੇ ਪਿੰਡ ਦੇ ਵਿੱਚ ਵੀ ਸੇਵਾ ਉਹਨਾਂ ਨੇ ਦਿੱਤੀ ਹੋਈ ਆ, ਚੰਬੇ ਕਲਾ ਦੇ ਵਿੱਚ ਵੀ ਸਾਡੇ ਨਾਲ ਸਹਿਯੋਗ ਕਰ ਰਹੇ ਆ। ਫਿਰ ਇੱਥੇ ਗੁੱਜਰਪੁਰੇ ਦੇ ਵਿੱਚ ਵੀ ਉਹਨਾਂ ਨੇ ਜਦੋਂ ਮੰਨ ਕੇ ਲਓ ਮੇਰੇ ਨਾਲ ਸੰਪਰਕ ਕੀਤਾ ਤੇ ਮੈਂ ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਵੀ ਸਰਪੰਚ ਸਾਹਿਬ ਨਾਲ ਗੱਲ ਹੋ ਗਈ ਆ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਗੱਡੋ ਝੰਡੇ ਤੇ ਆਪਾਂ ਸਟਾਰਟ ਕਰੋ, ਆਪਾਂ ਵੀ ਜਿੰਨਾ ਜਥੇਬੰਦੀ ਵੱਲੋਂ ਸਹਿਯੋਗ ਰੱਜ ਕੇ ਕਰਾਂਗੇ ਪੂਰਾ।
ਸਰਪੰਚ ਸਾਹਿਬ, ਸ਼ੁਰੂਆਤ ਹੋ ਚੁੱਕੀ ਹੈ ਇਸ ਟਾਈਮ, ਤੁਹਾਡੇ ਵੀ ਬੰਨ ਟੁੱਟਾ ਵਾ, ਉੱਥੇ ਵੀ ਜਾ ਕੇ ਤਸਵੀਰਾਂ ਦਿਖਾਉਂਦੇ ਆ। ਕੀ ਕਹੋਗੇ ਇਹਨਾਂ ਨੌਜਵਾਨਾਂ ਦਾ ਜਿਹੜਾ ਕਰ ਰਹੇ ਸੇਵਾਵਾਂ?
ਇਹਨਾਂ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਹਿਲਾਂ ਤੇ ਅਸੀਂ ਉਸ ਸੰਗਤ ਦਾ, ਯੂਪੀ ਵਾਲੀ ਦਾ, ਗੁਰੂ ਨਾਨਕ ਨਾਲ ਲੇਵਾ ਸੰਗਤ ਦਾ ਧੰਨਵਾਦ ਕਰਦੇ ਹਾਂ। ਤੇ ਜਦੋਂ ਧੁੰਨ ਸਾਹਿਬ ਵੀਰ ਜੀ ਨੇ ਦੱਸਿਆ ਵਾ ਵੀ ਜਦੋਂ ਇਹਨਾਂ ਨੂੰ ਵੀ ਪਤਾ ਲੱਗਾ, ਇਹ ਵੀ ਸਾਡੇ ਕੋਲ ਤੇਲ ਲੈ ਕੇ ਪਹੁੰਚੇ ਆ। ਇਹ ਨੌਜਵਾਨ ਵੀਰਾਂ ਦਾ ਬਹੁਤ ਜ਼ਿਆਦਾ ਉਪਰਾਲਾ ਜਿਨ੍ਹਾਂ ਨੇ ਸਾਡਾ ਉਹਨਾਂ ਨੂੰ ਦੱਸਿਆ ਤੇ ਫਿਰ ਉਹ ਸਾਡੇ ਤਾਈਂ ਪਹੁੰਚ ਕੀਤੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਅੱਜ ਸਾਡੇ ਪਿੰਡ ਸ਼ੁਰੂਆਤ ਹੁੰਦਿਆਂ ਸਾਰੀ ਡੀਜ਼ਲ ਲੈ ਕੇ ਪੁੱਜ ਗਏ।
ਕਹਿੰਦੇ ਕਿ ਗਿਆਰਾਂ ਸੌ ਲੈ ਲਓ, ਟੈਂਕ ਤੁਹਾਡਾ ਹੀ ਹੈ, ਜਦੋਂ ਮਰਜ਼ੀ ਕਹਿੰਦੇ ਆਵਾਜ਼ ਮਾਰ ਦਿਓ, ਫੇਰ ਆ ਜਾਂਗੇ।
ਇਹ ਨੇ ਵੀ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਜਿਹੜਾ ਇਹ ਵੱਡਾ ਹਾਰਾ ਟੈਂਕ ਭਰ ਕੇ ਪਿੰਡਾਂ 'ਚ ਵੰਡਦੇ ਫਿਰਦੇ ਆ, ਸਾਨੂੰ ਗਿਆਰਾਂ ਸੌ ਲੀਟਰ ਦੇ ਚੱਲੇ ਆ ਤੇ ਫਿਰ ਵੀ ਆਂਦੇ ਜੇ ਲੋੜ ਪਈ ਜਦੋਂ ਸਾਨੂੰ ਆਵਾਜ਼ ਮਾਰੋਗੇ ਫੇਰ ਹਾਜ਼ਰ ਹਾਂ।
ਉੱਧਰ ਫਰਜ਼ ਵੀ ਹੈਗੇ ਆ ਤੇ ਗੁਆਂਢੀ ਪਿੰਡ ਵੀ ਹੈ ਨਾ, ਵੈਸੇ ਵੀ ਤੁਹਾਡੇ ਫਰਜ਼ ਵੀ ਆ ਹਨਾ।
ਫਰਜ਼ ਆ, ਇਹਦੇ ਇਹਦੇ ਆਪਣੇ ਆ। ਇਹ ਤੇ ਉਹ ਪਿੰਡ ਆ ਜਿਨ੍ਹਾਂ ਨੇ ਪਿੰਡ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਬੂਥ ਲੱਗੇ, ਹੋਰ ਦੂਜੇ ਦਾ ਬੂਥ ਵੀ ਨਹੀਂ ਲੱਗਾ ਸੀ ਕਿਸੇ ਦਾ। ਤੇ ਜੇਕਰ ਮੰਨ ਕੇ ਚੱਲੋ ਇਹ ਭਾਈ ਸਾਹਿਬ ਵਾਸਤੇ ਇੰਨਾ ਕਰ ਸਕਦੇ ਆ, ਤੇ ਅਸੀਂ ਤੇ ਭਾਈ ਸਾਹਿਬ ਦੀ ਟੀਮ ਵਾਸਤੇ ਇਹਨਾਂ ਵਾਸਤੇ ਇੰਨਾ ਵੀ ਨਹੀਂ ਕਰ ਸਕਦੇ। ਸੋ ਇਸ ਕਰਕੇ ਸਾਡਾ ਇੱਕ ਫਰਜ਼ ਹੈ, ਅਸੀਂ ਇਹ ਨਹੀਂ ਕੋਈ ਇੱਥੇ ਰਾਜਨੀਤੀ ਨਹੀਂ ਆ, ਇੱਥੇ ਅਸੀਂ ਤੇ ਇੱਕ ਫਰਜ਼ ਨਿਭਾਉਣ ਆਏ ਆ, ਸੇਵਾ ਨਿਭਾ ਰਹੇ ਆ, ਜੋ ਮਹਾਰਾਜ ਦਾ ਹੁਕਮ ਹੈ ਵੀ ਆਪਾਂ ਜਿਹੜੀ ਇਹ ਮਨੁੱਖਤਾ ਦੀ ਸੇਵਾ ਕਰਨੀ, ਇੱਕ ਮਨੁੱਖਤਾ ਦੀ ਸੇਵਾ ਵਾ। ਮੇਰੇ ਹਿਸਾਬ ਦੇ ਨਾਲ ਇਹਨਾਂ ਸੰਗਤਾਂ ਨੂੰ ਪਤਾ ਹੋਊਗਾ ਵੀ ਗੁੱਜਰਪੁਰੇ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਜਦੋਂ ਦੇ ਆਪਾਂ ਜੰਮ ਕੇ ਵੱਡੇ ਹੋਏ ਆ, ਅੱਜ ਤੱਕ ਕਿਸੇ ਕੋਈ ਸੰਸਥਾ ਨੇ ਕੋਈ ਵੱਡੇ ਪੱਧਰ ਤੇ ਸੇਵਾ ਨਹੀਂ ਪਾਈ।
ਨਹੀਂ ਨਹੀਂ ਭਾਈ ਜੀ,
ਤੇ ਇਸ ਕਰਕੇ ਮੇਰੇ ਹਿਸਾਬ ਦੇ ਨਾਲ ਇੱਕ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਲੋਂ ਵੀ ਇੱਕ ਪਹਿਲ ਕਦਮੀ ਆ, ਤੇ ਅਸੀਂ ਵੀ ਇੱਥੇ ਲੈ ਕੇ ਪਹੁੰਚੇ। ਹੋਰ ਵੀ ਸੰਗਤਾਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਸਾਥ ਦੇਣ, ਪੈਲੀਆਂ 'ਚ ਰੇਤਾ ਬਹੁਤ ਚੜ੍ਹੀ ਹੋਈ ਆ।
ਬਾਬਾ ਸੁੱਖਾ ਸਿੰਘ
ਤੇ
ਇਹ ਪਿੰਡ ਜੇ ਆਪਾਂ ਤੁਹਾਨੂੰ ਸਭ ਇੱਧਰਲੇ ਪਾਸੇ ਵੇਖਦੇ ਆ ਤੇ ਬਿਲਕੁਲ ਸਹੀ ਲੱਗਦਾ।
ਹੋਣਾ ਨੇ।
ਜ਼ਮੀਨ ਕਿੱਧਰਲੇ ਪਾਸੇ ਪਿੰਡ ਦੀ? ਜ਼ਿਆਦਾ ਜ਼ਮੀਨ ਮੰਡ 'ਚ ਆ।
ਹਾਂ, ਮੰਡ 'ਚ, ਕਿਉਂਕਿ ਇਹ ਜਿਹੜੇ ਢਾਇਆਂ ਦੇ ਕੰਢੇ ਪਿੰਡ ਆ ਨਾ, ਤੁਸੀਂ ਆਪਣਾ ਇੱਧਰਲੇ ਪਾਸਿਓਂ ਤੁਰ ਪੋ, ਗੋਇੰਦਵਾਲ ਸਾਹਿਬ ਆਪਣਾ ਉੱਥੋਂ ਤੁਰ ਪੋ ਤੇ ਹਰੀਕੇ ਵਾਲੇ ਹੈਡ ਤੱਕ, ਕਿਉਂਕਿ ਅੱਗੇ ਸਭਰਾ ਸ਼ੁਰੂ ਹੋ ਜਾਂਦੇ ਦੂਜੇ ਪਿੰਡ, ਇੱਥੋਂ ਤੱਕ ਸਾਰੇ ਪਿੰਡ ਇੱਦਾਂ ਦੇ ਆ ਵੀ ਜਿੱਦਾਂ ਦੀ ਪੰਜਾਹ ਪਰਸੈਂਟ ਜ਼ਮੀਨ ਉੱਪਰ ਆ ਤੇ ਪੰਜਾਹ ਪਰਸੈਂਟ ਹੀ ਥੱਲੇ ਆ। ਹਾਂ, ਤੇ ਕਈ ਇੱਦਾਂ ਦੇ ਪਰਿਵਾਰ ਹੈਗੇ ਆ ਜਿਹੜੇ ਮੰਡ 'ਤੇ ਹੀ ਨਿਰਭਰ ਆ। ਜੇ ਉਹਦੇ ਦੋ ਕਿੱਲੇ, ਦੋ ਕਿੱਲੇ ਮੰਡ 'ਚ ਹੀ ਆ, ਜੇ ਉਹਦੇ ਪੰਜ ਕਿੱਲੇ, ਪੰਜ ਕਿੱਲੇ ਮੰਡ 'ਚ ਹੀ ਆ। ਚਲੋ ਕਈਆਂ ਦੇ ਤੇ ਹੈਗੇ ਆ ਵੀ ਅੱਧ ਵਰਿੱਤੀ ਉੱਤੇ ਹੈਗੀ ਆ ਤੇ ਅੱਧ ਵਰਿੱਤੀ ਥੱਲੇ, ਪਰ ਕਈ ਪਿੰਡਾਂ ਦੇ ਵਿੱਚ ਦਸ ਦਸ ਵੀਹ ਵੀਹ ਪਰਿਵਾਰ ਇੱਦਾਂ ਦੇ ਆ ਜਿਹੜੇ ਮੰਡ 'ਤੇ ਹੀ ਨਿਰਭਰ ਆ। ਮੰਡ 'ਚੋਂ ਹੀ ਖਾਣਾ, ਮੰਡ 'ਚੋਂ ਹੀ ਵੱਢਣਾ, ਮੰਡ 'ਚ ਹੀ ਮੱਝਾਂ ਚਾਰਨੀਆਂ, ਮੰਡ 'ਚ ਹੀ ਪੱਠੇ ਬੀਜਣੇ ਆ ਤੇ ਉਹ ਪੱਠੇ ਖਵਾ ਪਸ਼ੂਆਂ ਨੂੰ ਪਾਉਣੇ ਆ। ਸੋ ਇਸ ਕਰਕੇ ਇਹ ਮੰਡ ਇਲਾਕਾ ਆਪਾਂ ਇਹਨਾਂ ਨੂੰ ਕਹਿ ਦਿੰਦੇ ਆ। ਇਹੋ ਹੀ ਮੰਡਾਂ ਇਲਾਕਿਆਂ ਦੇ ਵਿੱਚ ਮੈਂ ਅੱਗੇ ਵੀ ਜ਼ਿਕਰ ਕਰਦਾ ਹੁੰਦਾ, ਅਵਤਾਰ ਸਿੰਘ ਬ੍ਰਹਮੇ ਹੋਣੀ, ਜਗਰਾਜ ਸਿੰਘ ਤੂਫਾਨ ਹੋਣੀ, ਉਹ ਵੀ ਇਹਨਾਂ ਮੰਡਾਂ 'ਚ ਹੀ ਰਹੇ। ਅਠਾਸੀ ਵਾਲੇ ਫਲੱਡ ਵੀ ਇਸੇ ਕਰਕੇ ਆਏ। ਸੋ ਇਸ ਕਰਕੇ ਇੱਕ ਤੇ ਇਹ ਮੇਰੇ ਹਿਸਾਬ ਦੇ ਨਾਲ ਸਾਡੇ ਯੋਧਿਆਂ ਦੀ ਧਰਤੀ ਵੀ ਆ ਜਿੱਥੇ ਉਹਨਾਂ ਦੇ ਚਰਨ ਪਏ ਆ। ਅਸੀਂ ਚੰਬਾ ਕਲਾਂ ਜਿੱਥੇ ਸੇਵਾ ਸ਼ੁਰੂ ਕੀਤੀ, ਉੱਥੇ ਸਾਹਮਣੇ ਹੀ ਜਿਹੜਾ ਹੈਲੀਕਾਪਟਰ ਜਗਰਾਜ ਸਿੰਘ ਤੂਫਾਨ ਉਹਨਾਂ ਨੇ, ਅਵਤਾਰ ਸਿੰਘ ਬ੍ਰਹਮੇ ਹੋਣਾ ਉੱਥੇ ਹੈਲੀਕਾਪਟਰ ਵੀ ਸੁੱਟਿਆ ਸੀ। ਸੋ ਇਸ ਕਰਕੇ ਆੜਾ ਫਿਲਮ ਦਾ ਸੀਨ ਆ ਨਾ, ਉਹ ਆਪਣਾ ਉਹਨੇ ਬਣਾਈ ਰਣਜੀਤ ਬਾਵਾ ਨੇ।
ਫਿਲਮ ਦਾ ਸੀਨ ਵੀ ਹੈਗਾ ਉਹ ਸ਼ਾਇਦ, ਮੈਂ ਅਜੇ ਰਾਤੀ ਵੇਖ ਰਿਹਾ ਸੀ ਉਹ ਪੂਰੀ ਫਿਲਮ, ਫਿਰ ਦੁਬਾਰਾ ਵੇਖੀ ਰਾਤੀ, ਬੜੀ ਖਿੱਚ ਬਣਦੀ ਹੈ ਫਿਲਮ ਦੇਖੋ।
ਇਹ ਕਰਕੇ ਉਹ ਮੰਨ ਕੇ ਚਲੋ ਵੀ ਇਹ ਇਲਾਕਾ ਇਹ ਮੇਰੇ ਹਿਸਾਬ ਦੇ ਨਾਲ ਖਾੜਕੂ ਸਿੰਘਾਂ ਦਾ ਇਲਾਕਾ ਇਹ ਰਿਹਾ ਵਾ, ਇੱਥੇ ਬਹੁਤ ਖਾੜਕੂ ਸਿੰਘ ਵਿਚਰੇ ਆ। ਸੋ ਚੜ੍ਹਦੀ ਕਲਾ ਦੇ ਨਾਲ ਸੇਵਾਵਾਂ ਨਿਭਾ ਰਹੇ ਆ। ਸੰਗਤਾਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਸਹਿਯੋਗ ਕਰਨਾ।
ਬਿਲਕੁਲ, ਇਹਨਾਂ ਵੀਰਾਂ ਦਾ ਸਾਥ ਜ਼ਰੂਰ ਦਿਆ ਕਰੋ, ਕਿਉਂਕਿ ਮੈਂ ਹਮੇਸ਼ਾ ਹੀ ਕਹਿੰਦਾ ਕਿ ਜਿਹੜਾ ਇੱਕ ਕਦਮ ਵੀ ਇਹਨਾਂ ਇਲਾਕਿਆਂ ਦੇ ਵਿੱਚ ਚੱਲ ਕੇ ਆਇਆ ਨਾ, ਉਹ ਕਦਮ ਨੂੰ ਵੀ ਸਿੱਜਦਾ ਵਾ। ਇੱਕ ਲੀਟਰ ਲੈ ਕੇ ਤੇਲ ਆ ਜਾਂਦੇ ਹੋ, ਉਹ ਵੀ ਤੁਹਾਡਾ ਧੰਨਵਾਦ ਆ। ਇੱਥੇ ਤੇ ਹਜ਼ਾਰਾਂ ਲੀਟਰ ਦੀ ਗੱਲ ਹੋ ਰਹੀ। ਇਹ ਗੱਡੀ ਕਿੰਨੇ ਲੀਟਰ ਦੀ ਦੱਸਿਆ ਤੁਸੀਂ?
ਇਹ ਉੱਦਾਂ ਪਾਈ ਦਾ ਇਹ 'ਚ ਗਿਆਰਾਂ ਹਜ਼ਾਰ ਲੀਟਰ ਹੈ, ਬਾਰਾਂ ਹਜ਼ਾਰ ਦੀ ਆ।
ਅੱਛਾ, ਗਿਆਰਾਂ ਹਜ਼ਾਰ ਵਿੱਚ ਹੀ ਪੈ ਜਾਂਦਾ। ਪੂਰਾ ਪੰਪ ਵਾਲੀ ਟੈਂਕੀ ਏਡੀ ਕੀ ਹੁੰਦੀ ਹੈ, ਮੈਨੂੰ ਲੱਗਦੀ ਉਹ 'ਚ ਵੀ ਇੰਨਾ ਕੁ ਰੱਖਦੇ ਆ।
ਇਹ ਫੁੱਲ ਆ, ਇਹ ਇਹ ਫੁੱਲ ਭਰੀ ਹੀ ਦੋ ਤਿੰਨਾਂ ਪਿੰਡਾਂ 'ਚ ਅਜੇ ਵਰਤਾਇਆ ਅਸੀਂ, ਤੇ ਅੱਗੇ ਵੀ ਹੁਣ ਜਿੱਥੇ ਕੋਈ ਸਾਨੂੰ ਫੋਨ ਕਰੂਗਾ ਅਸੀਂ ਲੈ ਕੇ ਜਾਵਾਂਗੇ।
ਤੁਸੀਂ ਪੰਪ ਹੀ ਨਾਲ ਲਈ ਫਿਰਦੇ ਹੋ, ਇਹ ਕਹਿ ਸਕਦੇ ਆ ਕਿ ਹਨਾ।
ਵੀ ਹੈਗੇ ਇਹ ਗੁਰੂ ਮਹਾਰਾਜ ਦੇ ਖਜ਼ਾਨੇ ਆ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਜ਼ਾਨੇ ਆ, ਕਦੀ ਨਹੀਂ ਮੁੱਕਣੇ। ਮੇਰੇ ਹਿਸਾਬ ਦੇ ਨਾਲ ਜਿੱਦਾਂ ਦਾ ਅਸੀਂ ਟੈਂਕ ਭਰਿਆ ਨਾ, ਮੁੱਕਿਆ ਹੀ ਨਹੀਂ ਆ।
ਅਸੀਂ ਇਹਨੂੰ ਇੱਕ ਦੋ ਵਾਰੀ ਖਾਲੀ ਵੀ ਕੀਤਾ ਵਾ, ਪਰ ਅਜੇ ਤੱਕ ਮੰਨ ਕੇ ਚੱਲੋ ਵੀ ਇਹ ਮਹਾਰਾਜ ਦੀ ਮਿਹਰ ਦੇ ਨਾਲ ਚੱਲੀ ਜਾ ਰਿਹਾ।
ਗੁਰੂ ਸਾਹਿਬ ਨੇ ਦਸਵੰਧ ਦੀ ਕੀਤੀ ਸੀ ਗੱਲ ਹਨਾ, ਕਿਰਤ ਕਰੋ ਨਾਮ ਜਪੋ ਵੰਡ ਕੇ ਛਕਣ ਦਾ ਹੋਕਾ ਸੀ ਜਿਹੜਾ ਨਾ।
ਇਹ ਜਦੋਂ ਜਦੋਂ ਹਾਂ, ਜਦੋਂ ਸ਼ੇਰੇ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਹ ਜਦੋਂ ਕਦੇ ਬਿਪਤਾ ਹੜ੍ਹ ਆਉਣੇ, ਕੋਈ ਇਹੋ ਜਿਹਾ ਸੋਕਾ ਪੈ ਜਾਣਾ, ਮੀਂਹ ਨਾ ਪੈਣੇ, ਫਸਲਾਂ ਨਾ ਹੋਣੀਆਂ, ਤੇ ਉਹ ਭੰਡਾਰੇ ਖੋਲ੍ਹ ਦਿੰਦਾ ਸੀ। ਇਹ ਕਲਗੀਧਰ ਪਿਤਾ ਦੇ ਖੋਲ੍ਹੇ ਹੋਏ ਭੰਡਾਰੇ ਆ, ਇਹ ਮੰਨ ਕੇ ਚਲੋ ਮੁੱਕਣੇ ਹੀ ਨਹੀਂ ਆ। ਇਹ ਜਿੰਨਾ ਚਿਰ ਮੰਨ ਕੇ ਚਲੋ ਵੀ ਇਹ ਸੇਵਾਵਾਂ ਚੱਲਦੀਆਂ, ਮਹਾਰਾਜ ਦੀ ਕਿਰਪਾ ਦੇ ਨਾਲ ਖੁੱਲ੍ਹੇ ਭੰਡਾਰੇ ਚੱਲਦੇ ਰਹਿਣੇ ਆ ਜੀ।
ਧੰਨਵਾਦ ਜੀ। ਆਸ ਤੇ ਇਹੋ ਹੀ ਹੈ ਕਿ ਇਹਨਾਂ ਵਰਗੇ ਨੌਜਵਾਨ ਜਿਹੜੇ ਆ, ਹਮੇਸ਼ਾ ਹੀ ਕਹਿੰਦੇ ਆ ਕਿ ਜਦੋਂ ਨੌਜਵਾਨ ਉੱਠਦੇ ਆ ਤੇ ਦਰਿਆਵਾਂ ਨੂੰ ਬੰਨ੍ਹ ਲਾ ਦਿੰਦੇ ਆ। ਇਸ ਵਾਰ ਦਰਿਆਵਾਂ ਨੂੰ ਬੰਨ੍ਹ ਇਹਨਾਂ ਨੌਜਵਾਨਾਂ ਨੇ ਲਾਏ ਆ। ਹਾਂ, ਸਰਕਾਰ ਦੀ ਕਾਰਗੁਜ਼ਾਰੀ ਕਾਫੀ ਢਿੱਲੀ ਸੀ ਤੇ ਕਾਫੀ ਨਾਰਾਜ਼ ਕਰਨ ਵਾਲੀ ਆ ਲੋਕਾਂ ਨੂੰ, ਕਿਉਂਕਿ ਜਿੱਥੇ ਵੀ ਜਾ ਜਾਂਦੇ ਆ, ਇਹ ਜ਼ਰੂਰੀ ਨਹੀਂ ਕਿ ਅੱਜ ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਆਏ ਤੇ ਤਾਂ ਕਰਕੇ ਇਹਨਾਂ ਨੇ ਕੋਸਿਆ। ਮੈਂ ਪਹਿਲਾਂ ਕਿਹਾ ਸੀ ਕਿ ਵੇਖਿਓ ਕਿਤੇ ਵਿਰੋਧੀ ਧਿਰ ਹੋਣ ਦੇ ਨਾਤੇ ਨਾ ਕੋਸਿਓ, ਕਹਿੰਦੇ ਕਿ ਨਹੀਂ, ਪਿੰਡਾਂ ਜਾ ਕੇ ਪਤਾ ਕਰ ਲਿਓ। ਅਸੀਂ ਆਮ ਪਿੰਡਾਂ ਦੇ ਵਿੱਚ ਰਹੇ ਹਾਂ। ਸਰਕਾਰ ਦੀ ਕਾਰਗੁਜ਼ਾਰੀ ਕੁਛ ਚੰਗੀ ਨਹੀਂ। ਹਾਂ, ਵੀਹ ਹਜ਼ਾਰ ਰੁਪਇਆ ਅਨਾਉਂਸ ਸਰਕਾਰ ਨੇ ਕੀਤਾ। ਵੈਸੇ ਤਾਂ ਮਾਨ ਸਾਹਿਬ ਕਹਿੰਦੇ ਕਿ ਮੈਨੂੰ ਨੀਂਦ ਨਹੀਂ ਆਉਣੀ ਜਿੰਨੇ ਚਿਰ ਆਪਾਂ ਪੈਸੇ ਨਾ ਦਿੱਤੇ। ਉਸ ਬਿਆਨ ਨੂੰ ਕਿਵੇਂ ਵੇਖਦੇ ਹੋ? ਕਹਿੰਦੇ ਕਿ ਮੈਨੂੰ ਤੇ ਦਿਨ ਰਾਤ ਫਿਕਰ ਹੀ ਬੜੇ ਤੁਹਾਡੇ ਲੱਗੇ ਹੋਏ।
ਚਲੋ ਕਹਿੰਦੇ ਹੁੰਦੇ ਜਿਹੜੀ ਘੜੀ ਉਹ ਕਦੇ ਖਲੋਤੀ ਤੇ ਨਹੀਂ, ਉਹ ਵੀ ਸਮਾਂ ਆ ਹੀ ਜਾਣਾ, ਜਦੋਂ ਦਊਗਾ ਉਦੋਂ ਵੇਖ ਲਾਂਗੇ। ਉਹ ਤੇ ਹਜ਼ਾਰ ਰੁਪਈਆ ਨਹੀਂ ਦਿੱਤਾ, ਉਹ ਸਾਡੀਆਂ ਭੈਣਾਂ ਰੋਣ ਦੀਆਂ ਦਿਨ ਰਾਤ ਵੀ ਉਹਨਾਂ।
ਬਾਬਾ ਜੀ ਕੁਛ ਕਹਿ ਰਹੇ। ਹਾਂਜੀ ਬਾਬਾ ਜੀ,
ਦਸ ਹਜ਼ਾਰ ਤੇ ਆ ਗਿਆ, ਮੁੱਕਰ ਘਟ ਗਿਆ ਵਾ।
ਘਟ ਗਿਆ ਰੇਟ, ਵਧਣਾ ਚਾਹੀਦਾ ਸੀ ਇਹ ਤੇ, ਹਨਾ।
ਬੜਾ ਸੂਰਮਾ ਆਦਮੀ ਆ। ਇੱਥੇ ਅੱਜ ਰੈਲੀ ਕੀਤੀ, ਇੱਥੇ ਬੰਦਾ ਗੁਜ਼ਰ ਗਿਆ ਸੀ ਐਮ ਐਲ ਏ, ਉਹਦੀ ਉਹਦੀ ਰੈਲੀ ਸੀ ਅੱਜ। ਉੱਥੇ ਬਹੁਤ ਫੜਾਂ ਜਾਰੀਆਂ ਮਾਰੀਆਂ, ਫਲਾਨਾ ਇਸ ਤਰ੍ਹਾਂ ਦਾ, ਅਮਕੜਾ ਅਮਕੜਾ ਇਸ ਤਰ੍ਹਾਂ ਦਾ। ਮੈਂ ਟੀ ਵੀ 'ਤੇ ਸੁਣਦਾ ਸਾਰੀਆਂ ਗੱਲਾਂ ਉਹਦੀਆਂ, ਬੜਾ ਗੱਜਦਾ ਸੀ ਆਂਦਾ ਸੀ।
ਬਾਬਾ ਜੀ, ਆਪਾਂ ਹੀ ਬਣਾਈ ਆ ਸਰਕਾਰ, ਕੀ ਕਾਰਨ ਕੀ ਲੱਗਦਾ ਬਾਨਵੇਂ ਐਮ ਐਲ ਏ ਪੰਜਾਬ ਨੇ ਦੇ ਤੇ ਹੁਣ ਤੇ
ਆਪਾਂ ਇਹਨਾਂ ਨੂੰ ਵੋਟਾਂ ਨਹੀਂ ਪਾਉਂਦੇ ਤੇ ਆਪਾਂ ਇਹਨਾਂ ਨੂੰ ਨਹੀਂ ਵੋਟਾਂ ਪਾਉਂਦੇ, ਚਵਲਾਂ ਬੰਦੇ ਆ।
ਹੈ ਤੇ ਬਾਨਵੇਂ।
ਆਪਾਂ ਨਹੀਂ ਉਹਨਾਂ ਨੂੰ ਵੋਟਾਂ
ਬਾਬਾ ਜੀ, ਬਾਨਵੇਂ ਤੇ ਪੰਜਾਬ ਨੇ ਦਿੱਤੇ ਆ ਨਾ, ਅਕਸਰ ਤੇ ਆਪਾਂ ਹੀ ਪਾਈਆਂ ਨਾ ਵੋਟਾਂ ਬਾਨਵੇਂ ਐਮ।
ਆਇਆ ਨਾ ਲੋਕਾਂ ਨੇ ਬਦਲਾਅ ਤਾ ਬਦਲਾਅ ਕਰਕੇ ਪੈ ਗਈਆਂ ਇਹਨਾਂ ਨੂੰ, ਹੁਣ ਨਹੀਂ ਇਹਨਾਂ ਨੂੰ ਪੈਣੀਆਂ।
ਬਦਲਾਅ ਲੱਗਾ ਹੁਣ ਕੌਣ ਲੈ ਕੇ ਨੂੰ ਲੈ ਕੇ ਆਓਗੇ ਤਾਂ
ਅਸੀਂ ਤਾਂ ਵੀ ਬਾਦਲ ਨੇ ਸਾਨੂੰ ਟੁੱਕ ਪਾਇਆ। ਅੰਮ੍ਰਿਤਪਾਲ ਅਸੀਂ ਇੱਥੇ ਬੂਥ ਵੀ ਨਹੀਂ ਲੱਗਣ ਦਿੱਤਾ ਦੂਸਰਿਆਂ ਬੰਦਿਆਂ।
ਦੱਸ ਰਹੇ ਸੀ ਚਮਕੌਰ ਸਿੰਘ ਦੱਸ ਰਹੇ ਸੀ ਕਿ ਤੁਹਾਡੇ ਇੱਥੇ ਪਿੰਡ 'ਚ ਬੂਥ ਨਹੀਂ ਸੀ ਲੱਗਾ।
ਨਹੀਂ ਲੱਗਾ, ਨਹੀਂ ਲੱਗਾ, ਬੂਥ ਨਹੀਂ ਲੱਗਣ ਦਿੱਤਾ। ਅਸੀਂ ਅੰਮ੍ਰਿਤਪਾਲ ਵੀਰ ਦਾ ਹੀ ਬੂਥ ਲੱਗਾ ਸੀ। ਹੁਣ ਵੀ ਚੜ੍ਹਦੀ ਕਲਾ ਕਰਾਂਗੇ, ਲਿਆਵਾਂਗੇ ਉਹਨਾਂ ਨੂੰ, ਜਿੰਨਾ ਵੀ ਜ਼ੋਰ ਲੱਗੂਗਾ ਲਾਵਾਂਗੇ ਉਹਨਾਂ ਵਾਸਤੇ। ਸਾਡਾ ਪੰਜਾਬ ਦਾ ਸੀ ਐਮ ਬਣੇ ਖਾਲਸਾ ਵਾ, ਅਤੇ ਅਸੀਂ ਤਾਂ ਇਹਨੇ ਖਾਲਸੇ ਦੀ ਹਮੇਸ਼ਾ ਚੜ੍ਹਦੀ ਕਲਾ ਹੁੰਦੀ, ਗੁਰੂ ਗੋਬਿੰਦ ਸਿੰਘ ਕਿਰਪਾ ਕਰਨਗੇ ਆਪੇ ਸੱਚੇ ਪਾਤਸ਼ਾਹ।
ਨਹੀਂ ਆਵੇ ਬਾਹਰ।
ਪਹਿਲੀ ਵਾਰੀ ਆਜ਼ਾਦ ਵੀਰ ਵੀ ਖਲੋਤਾ ਹੈ ਅੰਮ੍ਰਿਤਪਾਲ, ਤੇ ਸਾਡੇ ਮਾਝੇ ਵਾਲਿਆਂ ਨੇ ਦਿਖਾਤਾ ਐਡੀ ਵੱਡੀ ਲੀਡ ਤੇ। ਕੋਈ ਦੱਸੇ ਕੋਈ ਹੈ ਹੋਰ ਐਮਪੀ ਬਣਿਆ, ਸਿੱਖ ਬਣਿਆ ਤੇ ਐਮਪੀ ਅੰਮ੍ਰਿਤਪਾਲ ਸਭ ਤੋਂ ਵੱਡੀ ਲੀਡ ਤੇ ਬਣਿਆ। ਇਹ ਪੰਜਾਬੀਆਂ ਨੇ ਦਿਖਾਇਆ। ਬਾ ਜੇ ਚਾਹੀਏ ਨਾ ਸਭ ਕੁਝ ਉਹ ਮੋੜ ਪਊਗਾ ਤੇ ਗਾਂ ਸੀਐਮ।
ਵੀਹ ਸੌ ਸਤਾਈ ਬਾਬਾ ਜੀ ਅਗਲੀ ਇਲੈਕਸ਼ਨ 'ਚ ਕੀ ਲੱਗਦਾ? ਇੱਕ ਤਰਨ ਤਾਰਨ ਦੀ ਹੁਣ ਆ ਨਹੀਂ ਥੋੜ੍ਹੇ ਦਿਨਾਂ ਤੱਕ, ਵੈਸੇ ਇਹਨੂੰ ਛੱਡ ਕੇ ਆਪਾਂ ਜੇ ਵੀਹ ਸੌ ਸਤਾਈ ਵਾਲੇ ਪਾਸੇ ਜਾਂਦੇ ਹਾਂ ਤੇ ਕਿਹੜੀ ਸਰਕਾਰ ਆਊਗੀ?
ਵੇਖੋ ਜੀ, ਉਹਨਾਂ ਨੂੰ ਤੇ ਮੌਕਾ ਨਹੀਂ ਗਾ ਮਿਲਣਾ ਹੁਣ
ਬਦਲਾਅ ਨੂੰ ਮੌਕਾ ਨਹੀਂ ਮਿਲਣਾ।
ਕਦੀ।
ਬਾਬਾ ਜੀ ਖੁਸ਼ ਬੜੇ ਹੋ ਜਾਂਦੇ ਤੁਸੀਂ ਜਦੋਂ ਬਦਲਾਅ ਦੀ ਗੱਲ ਆਉਂਦੀ ਆ। ਮਾਨ ਸਾਹਿਬ ਦੀ ਜਦੋਂ ਸੀਐਮ ਮਾਨ ਸਾਹਿਬ ਦੀ ਗੱਲ ਕਰਦੇ ਨਾ, ਬਾਬਾ ਜੀ ਜ਼ਿਆਦਾ ਖੁਸ਼ ਹੋ ਜਾਂਦੇ ਆ ਬਾਬਾ ਜੀ।
ਗੱਲ ਹੀ ਚੁਟਕਲਿਆਂ ਵਾਲੀ ਤਾਂ ਬੰਦਾ ਕਰੂਗਾ ਕੀ ਹਨਾ।
ਚੁਟਕਲੇ ਵਾਲਾ ਨਾ ਚੁਟਕਲਾ ਹੈ ਹੀ ਚੁਟਕਲੇ ਵਾਲਾ
ਉਹਦਾ ਚਲੋ ਉਹ ਚਲੋ ਹੁਣ ਆਪਾਂ ਚਲੋ ਖੁਸ਼ ਹੋਈ ਜਾਂਦੇ, ਹੋਣਾ ਵੀ ਚਾਹੀਦਾ, ਚਲੋ ਜ਼ਿੰਦਗੀ ਦਾ ਇਹ ਵੀ ਇੱਕ ਖੁਸ਼ ਹੋਣ ਦਾ ਵੀ ਇੱਕ ਹਿੱਸਾ ਵਾ। ਹੁਣ ਮੈਂ ਉਹਨੂੰ ਕਹਿਣ ਦੀ ਗੱਲ ਨਹੀਂ ਆ, ਗੁੱਜਰਪੁਰੇ ਵਾਲੇ ਵੀਰ ਖਲੋਤੇ ਆ, ਭਾਵੇਂ ਪਿੱਠ ਤੇ ਭਾਵੇਂ ਸਾਹਮਣੇ ਆ, ਇਹਨਾਂ ਨੇ ਬਹੁਤ ਸਾਥ ਦਿੱਤਾ ਮੇਰੇ ਹਿਸਾਬ ਦੇ ਨਾਲ। ਮੈਂ ਤੇ ਪਤਾ ਨਹੀਂ ਉਦੋਂ ਜ਼ਿੰਮੇਵਾਰੀ ਹਲਕੇ ਦੀ ਮੇਰੇ ਕੋਲ ਸੀ ਤੇ ਮੈਂ ਤੇ ਕਿਤੇ ਇੱਕ ਅੱਧਾ ਹੀ ਗੇੜਾ ਇਹਨਾਂ ਦੇ ਪਿੰਡ, ਇਹਨਾਂ ਪਿੰਡ ਪੱਧਰ ਤੇ ਹੀ ਆਪ ਸਾਰੀ ਵਾਂਗਡੋਰ ਸੰਭਾਲੀ ਆ, ਕਿਉਂਕਿ ਸਮਾਂ ਮੇਰੇ ਹਿਸਾਬ ਨਾਲ ਆਪਣੇ ਕੋਲ ਮਹੀਨੇ ਕੁ ਦਾ ਸੀ ਸਾਰਾ ਆ, ਮਹੀਨੇ ਤੋਂ ਵੀ ਘੱਟ ਹੀ ਸਮਾਂ ਜਦੋਂ ਵੀ ਆਪਾਂ ਇਲੈਕਸ਼ਨ ਲੜੀ ਆ।
ਤੇ ਘੱਟ ਹੀ ਛੱਬੀ ਦਿਨ ਹੀ
ਆ ਬਸ ਛੱਬੀ ਛੱਬੀਆਂ ਦਿਨਾਂ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਵੀ ਐਂ ਤਖਤੇ ਪਲਟ ਤੇ ਇਹਨਾਂ ਦੇ
ਸੰਭਾਲ ਲਈ ਤੁਸੀਂ ਛੱਬੀਆਂ ਦਿਨਾਂ 'ਚ। ਆਪਾਂ ਖਡੂਰ ਸਾਹਿਬ ਦੀ ਗੱਲ ਕਰੀਏ।
ਇਹਨਾਂ ਨੇ ਸੰਭਾਲੀ ਆ। ਅਸੀਂ ਤੇ ਚਲੋ ਮਾੜਾ ਮੋੜ ਉੱਤੇ ਬੋਲਣ ਵਾਲੇ ਆ, ਜਿੱਦਾਂ ਅਸੀਂ ਤੇ ਬੁਲਾ ਰਹੇ ਆ ਜੀ, ਪਰ ਅਸਲ ਤੇ ਜਿਹੜਾ ਗਰਾਊਂਡ ਤੇ ਕੰਮ ਕੀਤਾ ਨਾ ਬੂਥਾਂ ਨੇ, ਬੂਥਾਂ ਦੇ ਤੇ ਫਿਰ ਬੂਥਾਂ ਤੇ ਵੀ ਬੰਦੇ ਐ ਚੜ੍ਹਦੀ ਵਾਲੇ ਐ ਕੱਟੜ ਜਿਹੜੇ ਵੀ ਕਹਿੰਦੇ ਵੀ ਹਾਂ ਵੀ ਬਸ ਭਾਊ ਹੀ ਬੋਲਣਾ ਚਾਹੀਦਾ,
ਮਤਲਬ ਆਪਦਾ ਘਰ ਸਮ ਕੰਮ ਸਮਝ ਕੇ ਨਾ ਸਾਰਿਆਂ ਨੇ ਸ- ਪੂਰਾ ਸਹਿਯੋਗ ਦਿੱਤਾ। ਤੇ ਜੇ ਆਖੀਏ ਨਾ ਬੜਾ ਪ੍ਰਚਾਰ ਕੀਤਾ ਅੰਮ੍ਰਿਤਪਾਲ ਦਾ, ਪ੍ਰਚਾਰ ਤੇ ਹੋਇਆ ਹੀ ਨਹੀਂ। ਵੱਧ ਤੋਂ ਵੱਧ ਜੇ ਇੱਕ- ਇੱਕ ਥਾਂ ਸੰਗਤਪੁਰੇ ਆਏ ਆ ਤੇ ਜਾਂ ਇੱਕ ਮੁੰਡੇ ਪਿੰਡ, ਐਦੋਂ ਵੱਧ ਕਦੇ ਹੋਰ ਕਦੇ ਪਿੰਡਾਂ 'ਚ ਨਹੀਂ ਗਏ। ਤੇ ਆਪ ਮਾਰੇ ਲੋਕ ਹੋ ਕੇ ਵੋਟਾਂ ਪਈਆਂ ਵਾ
ਕਿਉਂਕਿ ਅਸੀਂ ਇੱਥੇ ਨਾ ਸਮਾਂ ਥੋੜ੍ਹਾ ਸੀ ਤੇ ਚੌਂ ਚੌਂ ਪੰਜਾਂ ਪੰਜਾਂ ਪਿੰਡਾਂ ਦਾ ਆਪਾਂ ਇਕੱਠਾ ਰੱਖਿਆ, ਤੁਹਾਡੇ ਪਿੰਡ ਦਾ ਵੀ ਮੁੰਡੇ ਪਿੰਡ ਹੀ ਰੱਖਿਆ ਸੀ ਆ, ਮੁੰਡੇ ਪਿੰਡ ਰੱਖਿਆ ਸੀ, ਇਹ ਕਰਕੇ ਵੀ ਸਮਾਂ ਥੋੜ੍ਹਾ ਸੀ ਵੀ ਸਾਰੇ ਪਿੰਡਾਂ ਨੂੰ ਵੀ ਇੱਕ ਜਗ੍ਹਾ ਇਕੱਠੇ ਕਰਕੇ ਚੌਂ ਚੌਂ ਪੰਜਾਂ ਪੰਜਾਂ ਨੂੰ ਇੱਦਾਂ ਪਿੰਡ ਅਸੀਂ ਕੱਢੇ ਉਦੋਂ।
ਮੁੰਡੇ ਪਿੰਡ ਹੀ ਆ।
ਤੇ ਪਰ ਇਹਨਾਂ ਵੀ ਬੜੀ ਚੜ੍ਹਦੀ।
ਚਮਕੌਰ ਸਿੰਘ ਜੀ, ਧੰਨਵਾਦ ਤੁਹਾਡਾ, ਸੇਵਾਵਾਂ ਨਿਭਾਉਂਦੇ ਰਹੋ, ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ। ਤੁਹਾਡੇ ਵਰਗੀ ਨੌਜਵਾਨੀ ਦੀ ਬਹੁਤ ਲੋੜ ਆ। ਗਾਂਹ ਆਪਾਂ ਗੱਲ ਕਰੀਏ ਕੱਲੀ ਵੀਹ ਸੌ ਸਤਾਈ ਦੀ ਨਹੀਂ, ਸਦਾ ਹੀ ਲੋੜ ਹੁੰਦੀ ਹੈ। ਨੌਜਵਾਨੀ ਦਰਿਆਵਾਂ ਦੇ ਬੰਨ੍ਹ ਮੋੜ ਦਿੰਦੀ ਹੈ। ਇਸ ਟਾਈਮ ਇੱਦਾਂ ਹੀ ਹੋਇਆ, ਜਿੱਥੇ ਦਰਿਆਵਾਂ ਦੇ ਪਾਣੀ ਦਾ ਬੰਨ੍ਹ ਮੋੜਿਆ, ਜਿੱਥੇ ਤੇਲ ਦੀ ਲੋੜ ਹੋਈ ਹਜ਼ਾਰਾਂ ਲੀਟਰ ਤੇਲ ਲੈ ਕੇ ਪਹੁੰਚ ਗਏ, ਟਰੈਕਟਰਾਂ ਦੀ ਲੋੜ ਪਈ ਨੌਜਵਾਨੀ ਟਰੈਕਟਰ ਲੈ ਕੇ ਪਹੁੰਚ ਗਈ। ਅੱਜ ਗੁੱਜਰਪੁਰੇ ਦੇ ਵਿੱਚ ਆ, ਗੁੱਜਰਪੁਰ ਦੇ ਸਰਪੰਚ ਸਾਹਿਬ ਨੇ ਵੀ ਧੰਨਵਾਦ ਕੀਤਾ ਤੇ ਨਾਲੇ ਦੱਸਿਆ ਕਿ ਇੱਥੇ ਦੇ ਪਿੰਡ ਦੇ ਵਿੱਚ ਬੂਥ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਲੱਗਾ ਸੀ। ਤੇ ਅੱਜ ਜੇ ਆਪਾਂ ਇਸ ਪਿੰਡ ਦੀ ਗੱਲ ਕਰਦੇ, ਇੱਥੇ ਇੱਕ ਨਵੀਂ ਸੇਵਾ ਸਟਾਰਟ ਹੋਣ ਲੱਗੀ ਆ ਬੰਨ੍ਹ ਵੱਜਣ ਦੀ। ਉਸ ਸੇਵਾਵਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਉਸ ਬੰਨ੍ਹ ਤੇ ਵੀ ਪਹੁੰਚਦੇ ਆ। ਟੀਮ ਭਾਈ ਅੰਮ੍ਰਿਤਪਾਲ ਦਾ ਧੰਨਵਾਦ ਵੀ ਕਰਦੇ ਆ ਤੇ ਨੌਜਵਾਨਾਂ ਨੂੰ ਚੜ੍ਹਦੀ ਕਲਾ 'ਚ ਰਹਿਣ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਵੀ ਕਰਦੇ ਆ, ਸੇਵਾਵਾਂ ਇਸ ਤਰ੍ਹਾਂ ਚੱਲਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।